ਜਿਸ ਪਾਤਸ਼ਾਹੀ ਦੇ ਗੁਰੂ ਸਾਹਿਬ ਚਰਨੀ ਲੱਗੇ, ਮੱਥਾ ਟੇਕਿਆ ਤੇ ਗੁਰੂ ਕਿਹਾ ਉਹਨਾਂ ਨੂੰ, ਉਹ ਤੇ ਅੱਜ ਸੁਖਬੀਰ ਦੇ ਨੌਕਰ ਬਣੇ ਬੈਠੇ ਆ, ਉਹਦੀਆਂ ਜੁੱਤੀਆਂ ਚੁੱਕ ਕੇ ਉਹਦੇ ਅੱਗੇ ਕਰਦੇ ਫਿਰਦੇ ਆ, ਸਾਨੂੰ ਰਾਹ ਕਿੱਥੋਂ ਮਿਲਣਾ?
ਇਹਦੇ ਪਿੱਛੇ ਦੀ ਤੁਸੀਂ ਕੋਈ ਸਿਆਸਤ ਮੰਨਦੇ ਹੋ ਜਾਂ?
ਸਿਆਸਤ ਇਹ ਆ ਕਿ ਸੁਖਬੀਰ ਦੀ ਹੱਟੀ ਤੇ ਆਓ ਸਾਰੇ ਸੌਦਾ ਲੈਣ, ਇਹ ਦੁਕਾਨ ਬੰਦ ਪਈ ਆ ਤੇ ਸੇਲ ਲਾਤੀ ਮਾਫੀਆਂ ਦੀ ਕਿ ਆਓ ਲੈ ਜਾਓ ਜਿਹੜੇ ਲੈਣੇ, ਪਰ ਸੁਖਬੀਰ ਦੇ ਆਖੇ ਲੱਗ।
ਹੂੰ
ਇਹ ਗੜਗੱਜ ਸਿੰਘ ਕਿਹੜੇ ਪਤੀਲੇ ਦੇ ਢੱਕਣ ਨੇ ਲਿਆ ਕੇ ਜਿਹੜੇ ਉੱਥੇ ਅਕਾਲ ਤਖਤ ਤੇ ਬਿਠਾਤੇ ਨੇ? ਇਹ ਸਿਰ ਦੇਣ ਵਾਲਿਆਂ ਦੀ ਪਲੇਟਫਾਰਮ ਸੀਗਾ, ਸਿਰ ਦੇਣ ਵਾਲਿਆਂ ਦੀ ਥਾਂ ਸੀ, ਜਿਹੜੇ ਜੁੱਤੀ ਚੁੱਕ ਜਿਹੜੇ ਨੇ ਉਹ ਜਾ ਕੇ ਬੈਠੇ ਹੋਏ।
ਹੂੰ
ਅੱਜ ਸਾਡਾ ਜਿਹੜਾ jathedar ਹੈ, ਇਹਦਾ ਰੁਤਬਾ ਹੈਗਾ ਉਹ ਕਿ ਉਹ ਬਾਦਲ ਨੂੰ ਕਹਦੇ ਤੇਰੀ ਧਰਮ ਪਤਨੀ ਨੇ ਨਹੀਂ ਛਕਿਆ, ਸੁਖਬੀਰ ਨੂੰ ਕਹਦੇ ਤੂੰ ਛਕ ਲਿਆ ਦਿਖਾਵੇ ਲਈ ਤੇ ਅੱਜ ਕਿਰਪਾਨ ਤੇਰੀ ਕਿੱਥੇ ਆ? 15 ਸਾਲ ਹੋ ਗਏ ਇਲੈਕਸ਼ਨ ਕਿਉਂ ਨਹੀਂ ਹੋਣ ਡੇ ਇਹ ਅਰਬਾਂ ਰੁਪਈਏ ਦੇ ਬਜਟ ਤੇ ਬਾਦਲ ਦੀ ਕਲਮ ਕਿਉਂ ਚੱਲ ਰਹੀ ਹੈ ਅਜੇ ਤੱਕ?
ਹੂੰ
ਖਰਚ ਗੱਲ ਮੈਂ ਕਿਹਾ ਜੀ ਉਹ ਰਹਿ 20 ਵਾਰੀ ਰਹਿ ਜੇ।
ਹੂੰ ਪਰ ਫਿਰ ਵੀ ਤਕੜੇ ਤਾਂ ਉਹੀ ਰਹਿ ਜਾਣਗੇ। ਹੁਣ ਜਿਹੜੀ ਇਹ ਸੂਚੀਆਂ ਉਹ ਤੇ ਰੋਕ ਲੱਗੀ ਵੀ ਹੈ, ਤੁਹਾਨੂੰ ਲੱਗਦਾ ਵੀ ਉਹੀ ਦੁਬਾਰਾ ਹੋਊ ਕਿ ਦੁਬਾਰਾ ਫੇਰ ਬਣਨਗੀਆਂ ਕੁਛ?
ਦੇਖੋ ਜੀ, ਜਿੱਦਣ ਨੀਅਤ ਹੋਈ ਨਾ ਸੈਂਟਰ ਸਰਕਾਰ ਦੀ ਕਿ ਇਲੈਕਸ਼ਨ ਹੋਣੇ ਚਾਹੀਦੇ ਆ, ਕੋਈ ਰੋਕ ਨਹੀਂ ਰਹਿਣੀ ਇੱਥੇ।
ਜੀ। ਕਦੇ ਹੁਣ ਸਰਨਾ ਜੀ ਨਾਲ ਗੱਲਬਾਤ ਹੋਈ?
ਉਹ ਸਰਨੇ ਨੂੰ ਦਫਾ ਕਰੋ ਯਾਰ, ਕੋਈ ਬੰਦੇ ਦਾ ਨਾਂ ਲਿਆ ਕਰੋ ਤੁਸੀਂ ਚਾਹੀਦੇ ਦਾ, ਕੋਈ ਸਰਨਾ ਬੰਦਿਆਂ ਚੋਂ ਬੰਦਾ ਉਹ ਚਲੇਗਾ ਜਿੱਥੇ ਜਾਣਾ ਚਾਹੀਦਾ।
ਹੂੰ ਹੂੰ ਹੂੰ
ਉਹ ਕਹਿੰਦਾ ਮੈਨੂੰ 23 ਸਾਲ ਬਾਅਦ ਪੰਥ ਨੇ ਆਵਾਜ਼ ਮਾਰੀ ਹੈ। ਪੰਥ ਹੁਣ ਬਾਦਲ ਦਾ ਪਰਿਵਾਰ ਹੀ ਦਿਸਦਾ, ਪੰਥ ਹੋਰ ਕਿਤੇ ਨਹੀਂ ਹੈਗਾ।
ਨਹੀਂ, ਲੋਕ ਤਾਂ ਇਹੀ ਚਾਹੁੰਦੇ ਨੇ ਵੀ ਗਿਆਨੀ ਰਣਜੀਤ ਸਿੰਘ ਜੀ ਇਕੱਠੇ ਹੋ ਕੇ ਦੂਜਿਆਂ ਨਾਲ ਵੀ ਚੱਲਣ।
ਮੈਨੂੰ ਇੱਥੇ ਬੈਠਾ ਰਹਿਣ ਦਿਓ, ਉਹ ਆਪ ਇਕੱਠੇ ਹੋ ਜਾਣੇ, ਇੱਕ ਫਰੰਟ ਬਣਾ ਲੈਣ, ਮੈਂ ਆਪੇ ਪਾਸੇ ਲੱਗ ਕੇ।
ਜੀ। ਤੁਸੀਂ ਕਦੇ ਇਹਦੇ ਬਾਰੇ ਸੋਚਿਆ ਜੋ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਉਹ ਮੈਂਬਰਸ਼ਿਪ ਲੈਣ ਬਾਰੇ?
ਦੇਖੋ, ਮੈਂ ਅਕਾਲ ਪੁਰਖ ਦੇ ਦਰ ਤੋਂ ਮੈਂ ਅਕਾਲੀ ਹਾਂ, ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਨਾ ਮੈਂਬਰਸ਼ਿਪ ਲੈਣ ਦੀ ਲੋੜ ਹੈ।
ਜੀ।
ਇਹ ਦੂਸਰਿਆਂ ਦੇ ਰਾਹ 'ਚ ਨਾ ਲੱਤ ਕੱਢ ਕੇ ਖਲੋਣ ਵਾਲੇ ਨੇ ਵੀ ਨਾ ਖੇਡਣਾ ਤੇ ਨਾ ਖੇਡਣ ਦੇਣਾ, ਕੁੱਤੀ 'ਚ ਮੂਤਣਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ, ਬੇਹੱਦ ਖਾਸ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। ਪੰਥਕ ਸੰਕਟ ਦੇ ਵਿੱਚ ਸਾਰੇ ਗੱਲ ਕਰ ਰਹੇ ਨੇ, ਸੋਸ਼ਲ ਮੀਡੀਆ ਦੇ ਉੱਤੇ, ਨਿਊਜ਼ ਚੈਨਲਾਂ ਦੇ ਉੱਤੇ, ਅਖਬਾਰਾਂ ਦੀਆਂ ਸੁਰਖੀਆਂ ਦੇ ਉੱਤੇ ਗੱਲਬਾਤ ਹੋ ਰਹੀ ਆ, ਪਰ ਇਸ ਹੱਲ ਨੂੰ ਲੈ ਕੇ ਬਹੁਤ ਘੱਟ ਲੋਕ ਬੋਲ ਰਹੇ ਨੇ। ਸਾਬਕਾ jathedar ਗਿਆਨੀ ਰਣਜੀਤ ਸਿੰਘ ਜੀ, ਉਹ ਲੰਮੇ ਦੇਰ ਤੋਂ, ਬਹੁਤ ਲੰਮੇ ਸਮੇਂ ਤੋਂ ਇਹ ਬੋਲਦੇ ਆਏ ਨੇ, ਬਹੁਤ ਗੱਲਾਂ ਆਈਆਂ, ਪਰ ਜੋ ਕੱਲ੍ਹ ਕੁਛ ਹੋਇਆ ਉਹ ਕੀ ਉਹ ਹੋਣਾ ਚਾਹੀਦਾ ਸੀ, ਇਸ ਨੂੰ ਲੈ ਕੇ ਵੱਡੇ ਸਵਾਲ ਨੇ। ਲੋਕ ਇੱਕ ਪਾਸੇ ਝਾਕ ਕਰ ਰਹੇ ਨੇ ਵੀ ਜਲਦੀ ਐਸਜੀਪੀਸੀ ਚੋਣ ਆਊਗੀ, ਅਸੀਂ ਕੁਛ ਨਵਾਂ ਪ੍ਰਬੰਧ ਜਾਂ ਕੁਛ ਨਵੀਆਂ ਚੀਜ਼ਾਂ ਅਸੀਂ ਦੇਖਾਂਗੇ, ਪਰ ਉਸ ਤੋਂ ਪਹਿਲਾਂ ਹੀ ਬਹੁਤ ਕੁਛ ਤਖ਼ਤ VS ਤਖ਼ਤ ਹੋ ਰਿਹਾ ਹੈ। ਇਹ ਕਿਉਂ ਹੋ ਰਿਹਾ ਹੈਗਾ, ਅਸੀਂ ਕੁਛ ਬਰੀਕੀਆਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਸਾਬਕਾ jathedar ਗਿਆਨੀ ਰਣਜੀਤ ਸਿੰਘ ਜੀ। ਭਾਈ ਸਾਹਿਬ ਸਵਾਗਤ ਹੈ, ਵਾਹਿਗੁਰੂ ਜੀ ਖਾਲਸਾ ਜੀ, ਫਤਿਹ ਜੀ।
ਵੇ ਖਾਲਸਾ ਵਾਹਿਗੁਰੂ।
ਤਖ਼ਤ VS ਤਖ਼ਤ, ਇਹਦੀ ਜੇ ਅਸੀਂ ਬਰੀਕੀ 'ਚ ਜਾਈਏ ਸਿੰਘ ਸਾਹਿਬ, ਤੁਸੀਂ ਬਹੁਤ ਲੰਮੇ ਸਮੇਂ ਤੋਂ ਸਾਰੇ ਇਸ ਕੰਮ ਦੇ ਵਿੱਚ ਵਿਚਰਦੇ ਆਏ ਹੋ, ਪੰਥਕ ਸੱਥਾਂ ਦੇ ਵਿੱਚ ਵਿਚਰਦੇ ਆਏ ਹੋ, ਅਸਲੀ ਜੜ ਕਿੱਥੇ ਜਾਂ ਉਹ ਚਾਬੀ ਕਿੱਥੇ ਪਈ ਹੈ ਜਿੰਦੇ ਦੀ?
ਕਿਹਦੀ?
ਤਖ਼ਤ VS ਤਖ਼ਤ ਕਿਉਂ ਹੋ ਗਿਆ, ਇੰਨੇ ਭੇਦਭਾਵ ਇੰਨਾ?
ਦੇਖੋ, ਤਖਤ ਜਿਹੜਾ ਨਾ ਜੀ, ਇੱਕ ਅਕਾਲ ਪੁਰਖ ਦਾ ਤਖ਼ਤ ਜਿਹੜਾ ਉਹ ਗੁਰੂ ਸਾਹਿਬ ਨੇ ਬਣਾਇਆ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਬਣਾਇਆ ਬਾਕੀ ਤਖ਼ਤ ਜਿਹੜੀ ਉਹ ਸਾਡੀ ਸੰਗਤ ਦਾ ਪ੍ਰੇਮ ਹੈ
ਜੀ, ਜੀ। ਜੀ।
ਇਹ ਤਖਤਾਂ ਦੇ ਉੱਤੇ ਪੰਜ ਸਿੰਘ ਹੀ ਜਾ ਸਕਦੇ, ਪੰਜਾਂ ਤਖਤਾਂ ਤੇ ਪੰਜ jathedar ਹੀ ਜਾ ਸਕਦੇ, ਜਿਨ੍ਹਾਂ ਨੂੰ ਪੰਜਾਂ ਪਿਆਰਿਆਂ ਦੀ ਉਪਾਧੀ ਦਿੱਤੀ ਜਾ ਸਕਦੀ ਕੌਮੀ ਤੌਰ ਤੇ ਉਹ ਹੁਣ ਪੰਜ ਅਕਾਲ ਤਖਤ ਤੇ ਤਾਂ ਬਹਿੰਦੇ ਨੇ, ਤੇ ਉੱਥੇ ਕਿੱਥੋਂ ਆ ਗਏ?
ਜੀ। ਹੂੰ ਹੂੰ।
ਤੇ ਜੇ ਆ ਗਏ ਤੇ ਜਿੰਨੀ ਕੁ ਵੈਲਿਊ ਇਹਨਾਂ ਦੀ ਉਨੀ ਕੁ ਉਹਨਾਂ ਦੀ।
ਹੂੰ।
ਦੂਸਰੀ ਗੱਲ ਇਹ ਆ ਕਿ ਇਹ ਜਿਹੜੀਆਂ ਸਾਡੀਆਂ ਰਵਾਇਤਾਂ ਨੇ, ਅਜੇ ਤੁਸੀਂ ਜਿਹੜਾ ਪਟਨਾ ਸਾਹਿਬ ਤੇ ਜਿਹੜਾ ਖਾਸ ਕਰਕੇ ਨੰਦੇੜ ਸਾਹਿਬ ਜਿਹੜਾ, ਉਹਦੇ jathedar ਨੂੰ ਵੀ ਨਹੀਂ ਹਟਾ ਸਕਦਾ ਕੋਈ ਵੀ।
ਨੰਦੇੜ ਸਾਹਿਬ,
ਅਜੇ ਉੱਥੇ ਰਵਾਇਤਾਂ ਬਚੀਆਂ ਨੇ ਕੁਛ।
ਹੂੰ ਜੀ।
ਵੀ ਇੱਥੇ ਤੇ ਕਮੀਜ਼ ਦੀ ਤਰ੍ਹਾਂ ਬਦਲੇ ਬਾਦਲ ਪਰਿਵਾਰ ਨੇ। 99 ਦੇ ਵਿੱਚ ਸਰਕਟ ਹਾਊਸ ਬਦਲਿਆ, ਇੱਥੇ ਅੱਧੀ ਰਾਤ ਨੂੰ ਚੋਰਾਂ ਦੀ ਤਰ੍ਹਾਂ ਬਦਲਿਆ।
ਠੀਕ ਹੈ ਜੀ। ਹੂੰ।
ਤੇ ਇਹ ਜਿਹੜੇ ਕਾਰਨ ਨੇ ਇਹ ਸਾਰੇ ਲੀਹ ਤੋਂ ਲਾਹੁਣ ਵਾਲੇ ਨੇ ਕੌਮ ਨੂੰ। ਜਿਹੜੀ ਕੌਮ ਦੇਖੋ, ਕੌਮ ਕਿਸੇ ਕੋਈ ਵੀ ਕੌਮ ਕਿਸੇ ਸਿਧਾਂਤ ਤੇ ਚੱਲਦੀ ਹੈ, ਉਹਦਾ ਮੂਲ ਰਸਤਾ ਜਿਹੜਾ ਪੰਥ ਹੁੰਦਾ ਉਹ ਸਿਧਾਂਤ ਹੁੰਦਾ।
ਹੂੰ।
ਜੇ ਸਿਧਾਂਤ ਹੀ ਨਾ ਰਵੇ ਤੇ ਚਾਹੂ ਕੌਮ ਕਿੱਧਰ ਨੂੰ ਜਾਊਗੀ?
ਹੂੰ।
ਇਹ ਸਾਡੇ ਜਿਹੜੀ ਪ੍ਰਥਾ ਹੈ ਉਹਦੇ ਵਿੱਚ ਪੰਜ ਪਿਆਰੇ ਜਿਹੜੇ ਪੰਜ ਸਿੰਘ ਨੇ, ਉਹ ਗੁਰੂ ਸਾਹਿਬ ਨੇ 1699 ਨੂੰ ਤਲਵਾਰ ਦੀ ਧਾਰ ਤੇ ਪਰਖ ਕੇ ਸਾਜੇ। ਤੇ ਉਦੋਂ 80,000 ਬੈਠਾ ਸੀ ਸਿੱਖ, ਜਦੋਂ ਉਹਨਾਂ ਨੇ ਕਿਹਾ ਕੋ ਸਿੱਖ ਹੋਏ ਤੋ ਦੀਜੇ ਸੁਮੋਏ, ਕੋਈ ਤੁਹਾਡੇ ਕੋਲ ਸਿੱਖ ਹੈਗਾ ਤਾਂ ਮੈਨੂੰ ਸੀਸ ਚਾਹੀਦਾ।
ਜੀ।
80,000 ਦਾ ਇਕੱਠ ਸਿੱਖ ਹੀ ਸੀਗੇ ਸਾਰੇ, ਪਰ ਗੁਰੂ ਸਾਹਿਬ ਕਹਿੰਦੇ ਮੈਨੂੰ ਸੀਸ ਚਾਹੀਦਾ, ਕੋਈ ਸਿੱਖ ਹੈਗਾ ਜਿਹੜਾ ਮੈਨੂੰ ਦੇਵੇ।
ਹੂੰ। ਹੂੰ
ਉਹ 'ਚ ਇੱਕ ਸਿੱਖ ਉੱਠਿਆ, ਇੱਕ ਇੱਕ ਕਰਕੇ ਪੰਜ ਆ ਗਏ, ਛੇਵਾਂ ਨਹੀਂ ਆਇਆ।
ਹੂੰ।
ਤੋ ਜਿਹੜੇ ਪੰਜਾਂ ਨੂੰ ਰੁਤਬਾ ਦਿੱਤਾ ਗੁਰੂ ਸਾਹਿਬ ਨੇ, ਉਹ ਦਿੱਤਾ ਗੁਰੂ ਦਾ।
ਹੂੰ।
ਵਾਹਿਗੁਰੂ ਇੱਕ ਸੁਖਣ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ, ਤੁਮ ਮੇਰੇ ਮੈਂ ਤੁਮਰਾ ਹੁਆ। ਜਦੋਂ ਗੁਰੂ ਸਾਹਿਬ ਨੇ ਉਹਨਾਂ ਪੰਜਾਂ ਨੂੰ ਸਾਜਿਆ, ਤਿਆਰ ਬਰ ਤਿਆਰ ਕਰਕੇ ਸਟੇਜ ਤੇ ਲਿਆਂਦਾ, ਤੇ ਫਿਰ ਆਪ ਵੀਰ ਆਸਨ 'ਚ ਹੋ ਕੇ ਕਿਹਾ ਦਾਸ ਨੂੰ ਵੀ ਸਿੰਘ ਕਰੋ, ਦਾਸ ਨੂੰ ਵੀ ਅੰਮ੍ਰਿਤ ਦੀ ਦਾਤ ਦਿਓ। ਤੇ ਉਹਨਾਂ ਦਾ ਇਹ ਹੁਕਮ ਸੀ ਕਿ ਅਸੀਂ ਸੀਸ ਦੇ ਕੇ ਦਾਤ ਲਈ ਹੈ, ਤੁਸੀਂ ਕੀ ਲੈ ਕੇ ਆਏ ਹੋ?
ਹੂੰ ਜੀ।
ਇਹ ਉਹਨਾਂ ਦਾ ਰੋਹਬ ਸੀ, ਉਹਨਾਂ ਦਾ ਰੁਤਬਾ ਸੀ, ਉਹਨਾਂ ਦੀ ਜ਼ਰੂਰਤ ਸੀ।
ਹੂੰ
ਅੱਜ ਸਾਡਾ ਜਿਹੜਾ jathedar ਹੈ, ਇਹਦਾ ਰੁਤਬਾ ਹੈਗਾ ਉਹ ਕਿ ਉਹ ਬਾਦਲ ਨੂੰ ਕਹਦੇ ਤੇਰੀ ਧਰਮ ਪਤਨੀ ਨੇ ਨਹੀਂ ਛਕਿਆ, ਸੁਖਬੀਰ ਨੂੰ ਕਹਦੇ ਤੂੰ ਛਕ ਲਿਆ ਦਿਖਾਵੇ ਲਈ, ਤੇ ਅੱਜ ਕਿਰਪਾਨ ਤੇਰੀ ਕਿੱਥੇ ਆ, ਤੇਰੀ ਧਰਮ ਪਤਨੀ ਦੀ ਤੇ ਕਿਰਪਾਨ ਕਿੱਥੇ ਆ, ਉਹਨੇ ਕਿਉਂ ਨਹੀਂ ਛਕਿਆ? ਤੋ ਜਵਾਬ ਹੈ ਨਹੀਂ, ਰੁਤਬਾ ਹੀ ਹੈ ਨਹੀਂ, ਉਹ ਰੋਹਬ ਹੀ ਹੈ ਨਹੀਂ।
ਹੂੰ।
ਤੋ ਉਹ ਜਿਹੜੀ ਪ੍ਰਥਾ ਸੀ ਉਹ ਗੁਰੂ ਸਾਹਿਬ ਨੂੰ ਸਮਕਾਲੀ ਕਵੀਆਂ ਨੇ ਕਿਹਾ ਕਿ ਵਹਿ ਪ੍ਰਗਟਿਓ ਮਰਗ ਅਗੰਬੜਾ ਅਗੰਬੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਫੇਰ ਗੁਰਚੇਲਾ। ਹੂੰ
ਗੁਰੂ ਆਪ ਚੇਲਾ ਬਣੇ ਤੇ ਉਹਨਾਂ ਨੂੰ ਚੇਲਾ ਬਣਾਇਆ।
ਹੂੰ
ਤੇ ਫਿਰ ਉਹਨਾਂ ਨੇ ਕਿਹਾ ਕਿ ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ।
ਹੂੰ ਹੂੰ।
ਫਿਰ ਗੁਰੂ ਸਾਹਿਬ ਜੀ ਦੀ ਇਸ ਵਿਧੀ ਨੂੰ ਭਾਈ ਜੈਤਾ ਜੀ ਦੇ ਗਵਾਹੀ ਆ, ਜਿਹ ਬਿਧ ਪੌਲ ਗੁਰਦਈ ਤਿਹ ਬਿਧ ਤਿਨ ਸਿਉ ਲੀਨ, ਆਪ ਤਿਨ ਕਾ ਚੇਲਾ ਭਇਆ ਇਉਂ ਸਤਿਗੁਰੂ ਕੀਨ। ਜਿਸ ਪਾਤਸ਼ਾਹੀ ਦੇ ਗੁਰੂ ਸਾਹਿਬ ਚਰਨੀ ਲੱਗੇ, ਮੱਥਾ ਟੇਕਿਆ ਤੇ ਗੁਰੂ ਕਿਹਾ ਉਹਨਾਂ ਨੂੰ, ਉਹ ਤੇ ਅੱਜ ਸੁਖਬੀਰ ਦੇ ਨੌਕਰ ਬਣੇ ਬੈਠੇ ਆ, ਉਹਦੀਆਂ ਜੁੱਤੀਆਂ ਚੁੱਕ ਕੇ ਉਹਦੇ ਅੱਗੇ ਕਰਦੇ ਫਿਰਦੇ ਆ, ਸਾਨੂੰ ਰਾਹ ਕਿੱਥੋਂ ਮਿਲਣਾ?
ਹੂੰ
ਤੇ ਜੇ ਇੱਥੇ ਨਾ ਰਾਹ ਮਿਲਿਆ ਤੇ ਪਟਨਾ ਸਾਹਿਬ ਤੋਂ ਰਾਹ ਕਿਵੇਂ ਮਿਲ ਜਾਊਗਾ?
ਹੂੰ
ਇੰਨੀ ਕੁ ਗੱਲ ਹੈ ਬਸ, ਇਹਨੂੰ ਵਿਸਾਰ ਜਿੰਨਾ ਮਰਜ਼ੀ ਦੇ ਲਓ।
ਹੂੰ। ਇਹਦੇ ਪਿੱਛੇ ਦੀ ਤੁਸੀਂ ਕੋਈ ਸਿਆਸਤ ਮੰਨਦੇ ਹੋ?
ਹੱਦ ਹੋ ਗਈ, ਕੋਈ ਕਮੀ ਹੈ ਜੇ
ਨਹੀਂ, ਇਕੱਲੇ sukhbir badal ਨੂੰ ਨਹੀਂ ਲੈ ਕੇ, ਹੋਰ ਵੀ ਕੁਝ, ਜਿਵੇਂ ਜਿਹੜੇ ਕੱਲ 7 ਮਤੇ ਆਏ ਆ, ਉਹ ਮਤਿਆਂ ਦੇ ਵਿੱਚ ਜਿਵੇਂ ਬਹੁਤ ਸਾਰੀਆਂ ਚੀਜ਼ਾਂ।
99 ਚ? ਹਾਂ, ਸਿਆਸਤ ਇਹ ਆ ਕਿ ਸੁਖਬੀਰ ਦੀ ਹੱਟੀ ਤੇ ਆਓ ਸਾਰੇ ਸੌਦਾ ਲੈਣ ਲਈ, ਹੋਰ ਨਾ ਕਿਤੇ ਜਾਓ।
ਹੂੰ ਹਾਂ ਹੂੰ
ਇਹ ਦੁਕਾਨ ਬੰਦ ਪਈ ਆ ਤੇ ਸੇਲ ਲਾਤੀ ਮਾਫੀਆਂ ਦੀ, ਕਿਹਾ ਉਹ ਲੈ ਜਾਓ ਜਿਹੜੇ ਲੈਣੇ, ਪਰ ਸੁਖਬੀਰ ਦੇ ਆਖੇ ਲੱਗੋ। ਆ ਸਵਾਦ।
ਹੂੰ।
ਇਹ ਅਕਾਲ ਤਖਤ ਸੁਖਬੀਰ ਦੀ ਖਿਦਮਤ ਲਈ ਬਣਾ ਦਿੱਤਾ ਸਾਡੇ ਪੰਜ ਗ੍ਰੰਥੀਆਂ ਨੇ। ਇਹ ਦੁਨੀਆ ਨੂੰ ਸਮਝ ਲੈਣਾ ਚਾਹੀਦਾ।
ਤੁਹਾਨੂੰ ਕੋਈ ਰੌਸ਼ਨੀ ਦਿੰਦੀ, ਕੋਈ ਕਿਰਨ ਦਿੰਦੀ, ਆਸ ਉਮੀਦ ਕੋਈ ਕਿਵੇਂ ਸਹੀ?
ਆਸ ਅੱਜ ਸਾਰਾ ਕੁਝ ਠੀਕ ਹੋ ਸਕਦਾ, ਇਲੈਕਸ਼ਨ ਹੋਣ ਦਿਓ। ਇਹ ਸੈਂਟਰ ਸਰਕਾਰ ਜਿਹੜੀ ਆ, ਇਹ ਸਿੱਖਾਂ ਨੂੰ ਜਾਂ ਤੇ ਸਿੱਖ ਇਹਨੂੰ ਸਮਝਾ ਦੇਣਗੇ ਜਾਂ ਇਹ ਸਿੱਖਾਂ ਨੂੰ ਸਮਝਾ ਦੇ ਕਿ ਸਾਡਾ ਰਾਈਟ ਕੀ ਹੈ, ਤੁਹਾਡਾ ਰਾਈਟ ਕੀ ਹੈ ਤੇ ਅਸੀਂ ਕਿਉਂ ਨਹੀਂ ਦੇ ਰਹੇ?
ਹੂੰ ਜੀ ਹਾਂ ਹਾਂ ਹੂੰ
15 ਸਾਲ ਹੋ ਗਏ ਇਲੈਕਸ਼ਨ ਕਿਉਂ ਨਹੀਂ ਹੋਣ ਦੇ ਡੇ? ਇਹ ਅਰਬਾਂ ਰੁਪਈਏ ਦੇ ਬਜਟ ਤੇ ਬਾਦਲ ਦੀ ਕਲਮ ਕਿਉਂ ਚੱਲ ਰਹੀ ਹੈ ਅਜੇ ਤੱਕ?
ਹੂੰ ਹੂੰ
ਕਮੇਟੀ ਹਰਿਆਣੇ 'ਚ ਆ, ਜਗ੍ਹਾ ਹਰਿਆਣੇ 'ਚ ਆ, ਮਾਰਕੰਡਾ ਮੀਰੀ ਪੀਰੀ ਅਕੈਡਮੀ ਹਰਿਆਣੇ 'ਚ ਆ ਤੇ ਉਹਦਾ ਬਜਟ ਇੱਥੇ ਹੀ ਪਾਸ ਹੋ ਰਿਹਾ।
ਹੂੰ ਹੂੰ
18 ਤੋਂ ਪਹਿਲਾਂ ਪਹਿਲਾਂ 68 ਕਰੋੜ ਉੱਥੇ ਲੱਗ ਚੁੱਕਾ ਕਮੇਟੀ ਦਾ।
ਹੂੰ
RTI ਪਾ ਕੇ ਅਸੀਂ ਪ੍ਰੂਫ ਲਿਆ, ਸਾਡੇ ਕੋਲ ਹੈ।
ਹੂੰ
ਹਰੇਕ ਸਾਲ ਬਜਟ 'ਚ 8 ਕਰੋੜ, 9 ਕਰੋੜ, 10 ਕਰੋੜ, 8 ਕਰੋੜ ਹੁਣ ਪਾਸ ਹੋਇਆ।
ਹਾਂ
ਕਮੇਟੀ ਹਰਿਆਣੇ ਚਲੇਗੀ, ਬਣ ਗਈ ਨਵੀਂ, ਜਗ੍ਹਾ ਉਹਦੀ ਹਰਿਆਣੇ 'ਚ ਆ, ਤੁਸੀਂ ਬਜਟ ਕਿਉਂ ਪਾਸ ਕਰੋ?
ਹੂੰ ਜੀ
ਉਹ ਕਿਉਂ ਨਹੀਂ ਕਰ ਰਹੀ? ਜੇ ਉਹ ਨਹੀਂ ਕਰ ਰਹੀ ਤੇ ਇਹਦਾ ਮਤਲਬ ਕਮੇਟੀ ਦੇ ਅੰਡਰ ਨਹੀਂ ਗਾ।
ਹੂੰ
ਤੇ ਜੇ ਉਸ ਕਮੇਟੀ ਦੇ ਅੰਡਰ ਨਹੀਂ ਤਾਂ ਤੁਹਾਡੇ ਕਿਵੇਂ ਆ ਗਿਆ? ਜੇ ਤੁਹਾਡੇ ਨਹੀਂ ਆਉਂਦਾ ਤੇ ਤੁਸੀਂ 8 ਕਰੋੜ ਰੁਪਇਆ ਕਿਉਂ ਪਾਸ ਕੀਤਾ?
ਹੂੰ ਜੀ।
ਇਹ ਅਰਬਾਂ ਰੁਪਈਏ ਦਾ ਸਰਮਾਇਆ ਜਿਹੜਾ sukhbir badal ਤੇ ਉਹਦੇ ਪਰਿਵਾਰ ਲਈ ਸੁਰੱਖਿਅਤ ਕਰਕੇ ਕੋਈ ਰੱਖ ਸਕਦਾ ਤੇ ਉਹਦੇ ਪਿਆਦੇ ਰੱਖ ਸਕਦੇ ਜਿਹੜੇ ਉਤੋਂ ਤਨਖਾਹ ਲੈਂਦੇ ਨੇ ਤੇ ਉਹਦੀ ਬੋਲੀ ਬੋਲਦੇ ਨੇ।
ਹੂੰ।
ਕੌਮ ਦਾ ਪੈਸਾ, ਗਰੀਬ ਬੱਚਿਆਂ ਦਾ ਪੈਸਾ, ਗਰੀਬ ਦਾ ਇਲਾਜ ਲਈ ਪੈਸਾ ਜਿਹੜਾ ਗੁਰੂ ਘਰ ਲਈ ਲੋਕਾਂ ਨੇ 10-10 ਰੁਪਈਏ ਮੱਥਾ ਟੇਕਿਆ, ਉਹਦੇ ਤੋਂ ਅਰਬਾਂ ਰੁਪਈਏ ਕੱਢੀ ਜਾ ਰਹੇ।
ਭਾਈ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਰੌਸ਼ਨੀ ਦੀ ਕਿਰਨ ਇਹੀ ਹੈ ਵੀ ਅੱਜ ਚੋਣ ਹੋ ਜਾਏ ਸਾਰੇ ਮਸਲੇ ਹੱਲ ਹੋ ਜਾਣਗੇ, ਪਰ ਚੋਣ ਦੇ ਵਿੱਚ ਤੁਹਾਨੂੰ ਇਹ ਨਹੀਂ ਲੱਗਦਾ ਵੀ ਧਿਰਾਂ ਬਹੁਤੀਆਂ ਨੇ, ਜਿਹਨੂੰ ਜਿੱਧਰ ਦੇਖਦੇ ਆ ਉਹਦਾ ਉਨੇ ਮੂੰਹ ਆ, ਸੱਜੇ ਖੱਬੇ ਉੱਤੇ ਥੱਲੇ?
ਹਾਂਜੀ ਹਾਂਜੀ, ਦੇਖੋ ਫਿਰ ਇਲੈਕਸ਼ਨ ਨਹੀਂ ਹੋਣੀ ਚਾਹੀਦੀ।
ਹੂੰ। ਨਹੀਂ, ਉਹ ਠੀਕ ਹੈ, ਇਲੈਕਸ਼ਨ ਹੋਣੀ ਚਾਹੀਦੀ, ਪਰ ਫਿਰ ਵੀ ਤਕੜੇ ਤਾਂ ਉਹੀ ਰਹਿ ਜਾਣਗੇ।
ਜੇ ਫਰਜ਼ ਕਰ, ਮੈਂ ਕਿਹਾ ਜੀ ਉਹ ਰਹਿ 20 ਵਾਰੀ ਰਹਿ ਜੇ, ਅਸੀਂ ਮੱਥਾ ਟੇਕਾਂਗੇ ਸੰਗਤ ਨੂੰ, ਜਿਹੜੇ ਉਹਨੂੰ ਤਕੜਾ ਕਰਕੇ ਲਿਆਉਣਗੇ, ਅਸੀਂ ਮੱਥਾ ਟੇਕਾਂਗੇ, ਅਸੀਂ ਕਹਾਂਗੇ ਤੁਸੀਂ ਠੀਕ ਆ, ਅਸੀਂ ਗਲਤ ਸੀਗੇ, ਆਏ ਹੋ ਜਾਊਗਾ, ਪਰ ਇਲੈਕਸ਼ਨ ਤੇ ਹੋਵੇ।
ਹੂੰ ਹਾਂ ਹਾਂ ਹੂੰ ਹਾਂ ਹੂੰ ਹੂੰ
ਸੁਖਬੀਰ ਨੂੰ 5-6 ਦਫਾ ਹਰਾਤਾ ਲੋਕਾਂ ਨੇ, ਤਿੰਨ ਤਿੰਨ ਵਾਰੀ ਹਰਾਤਾ ਵਿਧਾਨ ਸਭਾ ਚੋਂ, ਲੋਕ ਸਭਾ ਚੋਂ।
ਜੀ ਜੀ ਹਾਂ।
ਛੱਡਤੀ ਉਹਨੇ ਇਲੈਕਸ਼ਨ ਲੜਨੀ?
ਹੂੰ
ਉਹਨੇ ਛੱਡਤਾ akali dal ਦਾ ਖਹਿੜਾ।
ਹੂੰ
ਤੇ ਸਾਨੂੰ ਕਿਉਂ ਸਮਝਾਉਂਦੇ ਹੋ ਤੁਸੀਂ ਕਿ ਅਸੀਂ ਵੀ ਛੱਡ ਦਈਏ? ਅਸੀਂ ਤਾਂ ਲੜੀ ਨਹੀਂ ਇਲੈਕਸ਼ਨ ਅਜੇ। ਅਸੀਂ ਤਾਂ ਹੁਣ ਜਾਣ ਡਏ ਸਿੱਖਾਂ ਕੋਲ ਵੀ ਤੁਸੀਂ ਸਾਡੀ ਮਦਦ ਕਰੋ ਤੇ ਅਸੀਂ ਤੁਹਾਨੂੰ ਉਹ ਟਰੈਕ ਤੇ ਲਿਆ ਸਕਦੇ ਹਾਂ ਜਿਹੜੇ ਟਰੈਕ ਤੇ ਗੁਰੂ ਸਾਹਿਬ ਨੇ ਸਾਨੂੰ ਪਾਇਆ ਸੀ।
ਹੂੰ। ਪਰ ਇਹ ਸਿੰਘ ਸਾਹਿਬ ਹੈਗਾ ਵੀ ਜਿਹੜੀ ਦੂਜੀ ਧਿਰ ਆ ਉਹ ਇੱਕ ਧਿਰ ਸਟਰੋਂਗ ਹੋਣੀ ਚਾਹੀਦੀ ਕਿ ਕੋਈ ਫਰਕ ਨਹੀਂ ਪੈਂਦਾ ਜਿੰਨੀਆਂ ਮਰਜ਼ੀ ਧਿਰਾਂ।
ਹਾਂ, ਦੇਖੋ ਭਾਈ ਸਾਹਿਬ, ਆ ਨਾ ਹਾਂ ਗੱਲ ਸਮਝਾਉਣ ਵਾਲੇ ਕੇਜਰੀਵਾਲ ਨੂੰ ਹੁੰਦੇ ਨਾ, ਤੂੰ ਇਲੈਕਸ਼ਨ ਨਹੀਂ ਲੜ ਪਾਉਂਦਾ, 92 ਸੀਟਾਂ ਕਿੱਥੋਂ ਹੋਣੀਆਂ ਸੀ?
ਹੂੰ ਹੂੰ
ਮਗਰਮੱਛ ਅੱਗੇ ਅੱਗੇ, akali dal ਉਹਦੇ ਆ ਸਾਹਮਣੇ, ਕਾਂਗਰਸ ਉਹਦੇ ਸਾਹਮਣੇ, ਭਾਜਪਾ ਉਹਦੇ ਸਾਹਮਣੇ, ਬਸਪਾ ਉਹਦੇ ਸਾਹਮਣੇ, ਤੇ 92 ਸੀਟਾਂ ਅੱਜ ਦੀ ਹਿਸਟਰੀ 'ਚ ਪੰਜਾਬ 'ਚੋਂ ਕੋਈ ਲੈ ਕੇ ਗਿਆ?
ਜੀ ਹੂੰ
ਤੇ ਬੰਦੇ ਉਹ ਜਿਨ੍ਹਾਂ ਦੀ ਤੁਸੀਂ ਸ਼ਕਲ ਨਾ ਵੇਖੀ ਹੋਵੇ ਕਦੀ, ਉਹ ਜਿੱਤੇ।
ਹੂੰ
ਕਿਉਂ ਜਿੱਤੇ? ਲੋਕਾਂ ਨੇ ਜਿਤਾਏ। ਅੱਜ ਪ੍ਰਬੰਧਕ ਕਮੇਟੀ ਜੋ ਕੁਝ ਹੋ ਰਿਹਾ, ਮੈਂ ਪਿੰਡ-ਪਿੰਡ ਜਾ ਕੇ ਸਮਝਾ ਰਿਹਾ ਵੀ ਅਸੀਂ ਲੁੱਟੇ ਜਾ ਰਹੇ ਹਾਂ, ਅਸੀਂ ਬਰਬਾਦ ਹੋ ਰਹੇ ਹਾਂ।
ਜੀ ਹੂੰ
ਕਿਸੇ ਨੇ ਸਮਝਾਇਆ ਜਾ ਕੇ? ਅਸੀਂ ਸਮਝਾ ਰਹੇ ਹਾਂ ਤੇ ਇਸ ਕਰਕੇ ਸਮਝਾ ਰਹੇ ਵੀ ਤੁਸੀਂ ਚੇਂਜ ਲਿਆਓ, ਇਸ ਪਰਿਵਾਰ ਤੋਂ ਖਹਿੜਾ ਛਡਾਓ, ਆਪਾਂ ਗੁਰੂ ਘਰ ਦੇ ਨਿਜ਼ਾਮ ਨੂੰ ਚੜ੍ਹਦੀ ਕਲਾ ਚ ਲਿਜਾਈਏ, ਅਕਾਲ ਤਖਤ ਰੋਸ਼ਨ ਹੋਵੇ, ਅਕਾਲ ਤਖਤ ਦੇ ਹੁਕਮਨਾਮੇ ਆਪਣੀ ਥਾਂ ਲੈਣ, ਉੱਥੇ ਬੈਠੇ ਪੰਜ ਪਿਆਰੇ ਜਿਹੜੇ ਪੰਜ ਸਿੰਘ ਨੇ ਉਹਨਾਂ ਦੀ ਆਵਾਜ਼ ਤੇ ਦਿੱਲੀ ਹਿੱਲੇ।
ਹੂੰ। ਕੀ ਸਿੰਘ ਸਾਹਿਬ, ਜਿਵੇਂ ਤੁਸੀਂ ਇਹ ਗੱਲ ਕਰਤੀ, ਜਿਹੜੀਆਂ ਵੋਟਾਂ ਬਣ ਰਹੀਆਂ, ਵੋਟਾਂ ਦੇ ਵਿੱਚ ਵੀ ਬਹੁਤ ਵੱਡੀ ਗੜਬੜੀ ਆ, ਖਾਸ ਕਰਕੇ ਇਹ ਵੀ ਸੁਣਨ ਨੂੰ ਗੱਲਾਂ ਆ ਰਹੀਆਂ ਵੀ ਜ਼ਿਆਦਾ ਜਿਹੜੀ ਪੰਜਾਬ ਦੀ ਸੱਤਾਧਿਰ ਪਾਰਟੀ ਆਮ ਆਦਮੀ ਪਾਰਟੀ, ਉਹ ਆਪਣੇ ਬੰਦਿਆਂ ਦੀਆਂ ਵੋਟਾਂ ਬਣਾ ਰਹੀ ਆ।
ਹੂੰ ਹੂੰ ਨਹੀਂ, ਦੇਖੋ ਅਸੀਂ ਪਿੰਡ ਪਿੰਡ ਫਾਰਮ ਪਹੁੰਚਾਏ, ਕੋਈ ਵੋਟ ਬਣਾਉਣ ਨੂੰ ਤਿਆਰ ਹੀ ਨਹੀਂ ਸਾਡਾ ਸਿੱਖ।
ਹੂੰ ਜੀ ਹੂੰ
ਇੱਕ ਇਹਨਾਂ ਦੇ ਇਹ ਗਲਤੀ ਸੀ ਕਿ ਇਹਨਾਂ ਨੇ ਵੋਟ ਲਿਆਓ, ਵੋਟ ਬਣਾਉਣ ਲਈ ਫੋਟੋ ਲਿਆਓ, ਆਧਾਰ ਕਾਰਡ ਲਿਆਓ, ਉਹ ਸਾਡੀਆਂ ਬੀਬੀਆਂ ਫੋਟੋ ਦੇਣ ਨੂੰ ਤਿਆਰ ਨਹੀਂ।
ਹੂੰ
ਇਹਨਾਂ ਨੇ ਸਰਕਾਰ ਨੂੰ ਜਦੋਂ ਪਤਾ ਲੱਗਾ ਵੀ ਫੋਟੋ ਨਹੀਂ ਮਿਲ ਰਹੀ, ਇਹਨਾਂ ਨੇ ਆਂਗਣਵਾੜੀ ਦੀ ਬੀਬੀਆਂ ਨੂੰ ਕਿਹਾ ਵੀ ਤੁਸੀਂ ਘਰ ਘਰ ਜਾ ਕੇ ਬੀਬੀਆਂ ਦੀਆਂ ਵੋਟਾਂ ਬਣਾ ਦਿਓ।
ਹਾਂ, ਡਿਊਟੀ ਲਾਤੀ।
ਉਹਨਾਂ ਨੂੰ ਜਿੰਨੀ ਕੁ ਸਮਝ ਸੀ ਉਹਨਾਂ ਬਣਾਤੀਆਂ।
ਹੂੰ
ਗੜਬੜੀ ਇੱਥੇ ਕੋਈ ਪਾਕਿਸਤਾਨ ਦੇ ਲੋਕਾਂ ਦੀ ਆ ਕੇ ਵੋਟ ਬਣਨੀ?
ਹੂੰ
ਗੜਬੜੀ ਤੇ ਇਹੀ ਹੈ ਨਾ ਵੀ ਕੋਈ ਜ਼ਿਆਦਾ ਜ਼ਿਆਦਾ ਹਿੰਦੂ ਪਰਿਵਾਰ ਦੀ ਵੋਟ ਬਣੂਗੀ, ਉਹ ਜਦੋਂ ਲਿਸਟ 'ਚ ਆਊਗੀ ਉਹਦੀ ਤੁਸੀਂ ਇਨਕੁਆਰੀ ਦੇ ਵਿੱਚ ਜਾਂ ਕਿਤੇ ਵੀ ਜਾਣਕਾਰੀ ਦਿਓ, ਕੱਟ ਜਾਊਗੀ।
ਹੂੰ ਹੂੰ
ਉਹ ਜੇ ਤੇ ਉਹ ਲਿਸਟ ਬਣਨੀ ਹੈ। ਤੁਹਾਨੂੰ ਮੌਕਾ ਮਿਲਿਆ ਵੋਟ ਬਣਾਓ, ਤੁਸੀਂ ਨਹੀਂ ਬਣਾ ਰਹੇ। ਤੁਹਾਨੂੰ ਮੌਕਾ ਦਿੱਤਾ ਦੋ ਵਾਰੀ ਕਿ ਇਹਨੂੰ ਵੋਟ ਕਟਵਾ ਲਓ ਜਿਹਦੀ ਗੱਲ ਗਲਤ ਬਣ ਗਈ ਹੈ, ਫਿਰ ਤੁਸੀਂ ਇਲਜ਼ਾਮ ਲਾਈ ਜਾਓ ਤੇ ਕਰੋ ਨਾ ਕੁਛ, ਤੇ ਇਹ ਠੀਕ ਨਹੀਂ ਗੱਲ।
ਜੀ ਹੂੰ ਹੂੰ ਹੂੰ।
ਸਿੱਖਾਂ ਨੇ ਸਹਿਯੋਗ ਨਹੀਂ ਦਿੱਤਾ, ਸਿੱਖਾਂ ਨੂੰ ਜਿੰਨਾ ਲੈਣਾ ਚਾਹੀਦਾ ਸੀਗਾ ਇਹਨੂੰ ਅਮਲੀ ਤੌਰ ਤੇ ਤੇ ਸਿਦਕ ਦੇ ਨਾਲ ਇਹ ਪਹਿਲ ਦੇ ਆਧਾਰ ਤੇ ਵੀ ਸਾਡੀ ਸਿੱਖ ਦੀ ਆਧਾਰ ਕਾਰਡ ਹੋ ਦਿਓ, ਭਾਵੇਂ ਵੋਟਰ ਕਾਰਡ ਦਿਓ, ਸਾਡੀ ਸਿੱਖ ਦੀ ਪ੍ਰਬੰਧਕ ਕਮੇਟੀ ਦੀ ਵੋਟ ਜ਼ਰੂਰ ਬਣਨੀ ਚਾਹੀਦੀ ਹੈ। ਇਹ ਉਹਦੇ ਅੰਦਰ ਖੁਸ਼ੀ, ਇਹਦੇ ਅੰਦਰ ਉਹ ਆਈ ਨਹੀਂ ਗੱਲ, ਦ੍ਰਿੜਤਾ ਨਹੀਂ ਆਈ।
ਉਹ ਘਾਟ ਆ, ਮਤਲਬ ਜਾਗਰੂਕ ਨਹੀਂ।
ਘਾਟ ਹੈ, ਘਾਟ ਹੈ, ਸਿੱਖਾਂ 'ਚ ਘਾਟ ਹੈ।
ਹੂੰ
ਨਹੀਂ ਤੇ ਇਹ ਜਿਹੜੀ ਵੋਟ ਆ, ਇਹਦਾ ਕੰਟੀਰੀਆ ਬਣਾਇਆ ਕਿ ਤੁਸੀਂ ਸਿੱਖ ਇਸ ਤਰ੍ਹਾਂ ਦਾ ਹੋਵੇ, ਸਿੱਖ ਇਸ ਤਰ੍ਹਾਂ ਦਾ ਹੋਵੇ, ਨਹੀਂ ਤੇ ਹੁਣ ਹਰ ਸਾਲ ਵੋਟਾਂ ਬਣਦੀਆਂ, ਹਰ 5 ਸਾਲਾਂ ਬਾਅਦ ਲੋਕ ਸਭਾ ਮਿਲਦੀਆਂ, ਵਿਧਾਨ ਸਭਾ ਬਣਦੀਆਂ, ਇਹ ਵੀ ਬਣ ਸਕਦੀਆਂ, ਬਣਾਉਣੀਆਂ ਵੀ ਚਾਹੀਦੀਆਂ, ਪਰ ਸਰਕਾਰਾਂ ਸਾਡਾ ਤਮਾਸ਼ਾ ਦੇਖ ਰਹੀਆਂ।
ਹੂੰ ਹੂੰ ਹੁਣ ਜਿਹੜੀ ਇਹ ਸੂਚੀਆਂ ਉਹ ਤੇ ਰੋਕ ਲੱਗੀ ਵੀ ਹੈ, ਤੁਹਾਨੂੰ ਲੱਗਦਾ ਵੀ ਉਹੀ ਦੁਬਾਰਾ ਹੋਊ ਕਿ ਦੁਬਾਰਾ ਫੇਰ ਬਣਨਗੀਆਂ ਕੁਛ?
ਦੇਖੋ ਜੀ, ਜਿੱਦਣ ਨੀਅਤ ਹੋਈ ਨਾ ਸੈਂਟਰ ਸਰਕਾਰ ਦੀ ਕਿ ਇਲੈਕਸ਼ਨ ਹੋਣੇ ਚਾਹੀਦੇ ਆ, ਕੋਈ ਰੋਕ ਨਹੀਂ ਰਹਿਣੀ ਇੱਥੇ।
ਜੀ।
ਇਹ ਰੋਕਾਂ ਦਿੱਲੀ 'ਚ ਵੀ ਅਸੀਂ ਦੇਖੀਆਂ, 18-18 ਸਾਲ ਬਾਅਦ ਜਦੋਂ ਹੋਈਆਂ ਤੇ ਕਹਿੰਦੇ ਪੈਨ ਨਾਲ ਹੀ ਲਿਸਟ ਬਣਾ ਦਿਓ, ਉੱਤੇ ਪੈ ਗਈਆਂ ਵੋਟਾਂ।
ਹੂੰ
ਇੱਥੇ ਵੀ ਪੈਣੀਆਂ ਨੇ, ਪਰ ਜਿੱਦਣ ਸੈਂਟਰ ਸਰਕਾਰ ਨੀਅਤ ਕਰਕੇ ਤੁਰ ਪਈ ਵੀ ਇਹ ਸਿੱਖਾਂ ਦਾ ਜਮਹੂਰੀਅਤ ਹੱਕ ਆ, ਇਹ ਅਸੀਂ ਉਹਨੂੰ ਬਹਾਲ ਕਰੀਏ, ਉਸ ਦਿਨ
ਹੂੰ ਹੂੰ ਕੀ ਤੁਹਾਨੂੰ ਲੱਗਦਾ ਹੈਗਾ ਵੀ ਉਹ ਤਾਂ ਨਹੀਂ ਰਾਜੀ ਕਿਉਂਕਿ ਉਹ ਸਾਰਾ ਸਿਸਟਮ ਤਾਣਾ ਬਾਣਾ ਉਹਨਾਂ ਨੂੰ ਖਿਲਰਿਆ ਵਾ ਪਸੰਦ ਆ?
ਮੈਨੂੰ ਖਿਲਰਿਆ ਹੋਇਆ ਉਹਨਾਂ ਨੂੰ ਕਿਉਂ ਲੱਗੇ, ਉਹਨਾਂ ਨੂੰ ਕਿਉਂ ਲੱਗੇ?
ਹੂੰ
ਸਿੱਖਾਂ ਨੇ ਵੋਟ ਪਾਉਣੀ, ਸਿੱਖਾਂ ਨੂੰ ਚੁਣਨਾ, ਉਹਨਾਂ ਨੂੰ ਕਿਉਂ ਚਿੰਤਾ ਪਏ ਨੇ ਉਹ?
ਹੂੰ
ਜੇ ਉਹਨਾਂ ਦਾ ਪਿਆਦਾ ਖਾਸ ਆ ਤੇ ਉਹਨੂੰ ਜਿਤਾਉਣਾ ਚਾਹੁੰਦੇ ਆ ਤੇ ਉਹਨੂੰ ਮੈਦਾਨ 'ਚ ਲੈਣ, ਉਹਦੀ ਮਦਦ ਕਰਨ,
ਹੂੰ
ਪਰ ਤੁਸੀਂ ਉਹ ਰਾਹ ਕਿਉਂ ਰੋਕ ਰਹੇ ਸਾਡਾ?
ਜੀ।
ਇਹ ਜਿਹਨੂੰ ਕਮੇਟੀ ਦਿੱਤੀ ਉਹ ਠੀਕ ਹੈ?
ਹੂੰ
ਉਹ ਸਾਡਾ ਜਲੂਸ ਕੱਢ ਰਿਹਾ ਸਾਡੀ ਮਰਿਆਦਾ ਦਾ। ਆਏ ਦਿਨ ਜਿਹੜੀਆਂ ਖਬਰਾਂ ਅਸੀਂ ਨਹੀਂ ਚਾਹੁੰਦੇ ਸਾਡੇ ਕੰਨਾਂ 'ਚ ਪੈਣ, ਜਿਹੜੀਆਂ ਤੁਸੀਂ ਸਾਨੂੰ ਸਵਾਲ ਕਰ ਰਹੇ।
ਹੂੰ
ਸਾਡੇ ਗੁਰੂ ਦੀ ਮਰਿਆਦਾ ਇਸ ਬੰਦੇ ਨੇ ਬੇੜਾ ਗਰਕ ਕਰਕੇ ਰੱਖਤਾ।
ਹੂੰ
ਇਹ ਗੜਗੱਜ ਸਿੰਘ ਕਿਹੜੇ ਪਤੀਲੇ ਦੇ ਢੱਕਣ ਨੇ ਲਿਆ ਕੇ ਜਿਹੜੇ ਉੱਥੇ ਅਕਾਲ ਤਖਤ ਤੇ ਬਿਠਾਤੇ ਨੇ ਅੱਧੀ ਰਾਤ ਨੂੰ ਚੁਣ ਕੇ ਉਹਨਾਂ ਨੂੰ। ਇਹ ਸਿਰ ਦੇਣ ਵਾਲਿਆਂ ਦੀ ਪਲੇਟਫਾਰਮ ਸੀਗਾ, ਸਿਰ ਦੇਣ ਵਾਲਿਆਂ ਦੀ ਥਾਂ ਸੀ, ਜਿਹੜੇ ਜੁੱਤੀ ਚੁੱਕ ਜਿਹੜੇ ਨੇ ਉਹ ਜਾ ਕੇ ਬੈਠੇ ਹੋਏ ਉੱਥੇ।
ਹੂੰ ਤੁਹਾਡੀ ਪਿਛਲੇ ਦਿਨਾਂ ਦੇ ਵਿੱਚ ਕਿਸੇ ਅਕਾਲੀ ਲੀਡਰ ਦੇ ਨਾਲ ਕੋਈ ਮੀਟਿੰਗ ਹੋਈ?
ਨਹੀਂ, ਮੇਰੀ ਅਕਾਲੀ ਲੀਡਰ ਨਾਲ ਨਹੀਂ ਹੋਈ, ਮੇਰੀ ਵਿਰਸਾ ਸਿੰਘ ਨਾਲ ਹੋਈ ਸੀ ਮੀਟਿੰਗ ਇੱਕ, ਤੁਸੀਂ ਸੁਣਿਆ ਹੋਊਗਾ।
ਹਾਂ, ਉਸ ਨੂੰ ਲੈ ਕੇ ਤਸਵੀਰ ਬੜੀ ਵਾਇਰਲ ਹੋਈ, ਉਹ ਬੜਾ ਵਿਵਾਦ ਖੜਾ ਹੋ ਗਿਆ।
ਹਾਂ, ਉਹ ਤਸਵੀਰ ਜਿਹੜੀ ਆ ਉਹ ਵਿਰਸਾ ਸਿੰਘ ਨੇ ਵਾਇਰਲ ਕਰਤੀ ਸੀ ਵੀ ਮੇਰੇ ਘਰ ਆਏ ਭਾਈ ਦਇਆ ਸਿੰਘ ਲਾਹੌਰੀਆ, ਭਾਈ ਰਣਜੀਤ ਸਿੰਘ, ਮੇਰੀ ਵਾਈਫ ਦਾ ਪਤਾ ਲੈਣ, ਮੈਂ ਉਹਨਾਂ ਦਾ ਧੰਨਵਾਦ ਕਰਦਾ।
ਹਾਂ, ਦਇਆ ਸਿੰਘ ਲਾਹੌਰ। ਹਾਂਜੀ ਜੀ
ਪਰ ਤੁਹਾਡੇ ਇੱਕ ਪੱਤਰਕਾਰ ਨੇ ਮੁਕਤਸਰ ਦਾ ਜਿਹੜਾ ਜਸਵੀਰ ਸਿੰਘ ਆ, ਉਹਨੇ ਉਹ ਫੋਟੋ ਬਦਲ ਕੇ ਥੋੜ੍ਹੀ ਜਿਹੀ ਜਿਹੜੀ ਉਹ 2, 3, 4 ਫੋਟੋਆਂ ਚੋਂ ਕੱਢ ਕੇ ਦੋ ਜਿਹੜੀਆਂ ਉਹਦੇ ਚੰਗੀਆਂ ਲੱਗਦੇ ਆ, ਇੱਕ ਦਇਆ ਸਿੰਘ ਲਾਹੌਰੀਏ ਦੀ ਬੈਕਗਰਾਉਂਡ ਦੀ, ਉਹ 'ਚ ਉਹਨੂੰ ਦਾ ਪਛਾਣੋ ਖਾਂ ਕੌਣ ਹੈ, ਜਿਵੇਂ sukhbir badal ਦੀ ਹੋਵੇ, ਤੇ ਥੱਲੇ ਲਿਖਤਾ ਜੀ ਪੰਥਕ ਗੰਭੀਰ ਵਿਚਾਰਾਂ ਹੋਈਆਂ।
ਜੀ। ਹੂੰ ਹੂੰ ਹਾਂ ਹੂੰ
ਇਹ ਇਹਨਾਂ ਦੀਆਂ ਮਿਹਰਬਾਨੀਆਂ ਸੀ ਜਿਹੜੇ ਸਾਡੇ ਜਿਹੜੇ ਉਪਦੇਸ਼ਕ ਜਿਹੜਾ ਪੰਥ ਹਰਪ੍ਰੀਤ ਸਿੰਘ ਦੇ ਜਿਹੜੇ ਐਡਵਾਈਜ਼ਰ ਨੇ ਤਿੰਨ ਕੁ ਬੰਦੇ, ਉਹਨਾਂ ਦੀਆਂ ਮਿਹਰਬਾਨੀਆਂ ਸੀ, ਪਰ ਉਹਨਾਂ ਨੂੰ ਵਿੱਚੋਂ ਮਿਲਿਆ ਕੁਛ ਨਹੀਂ।
ਹੂੰ ਵੀ ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ।
ਹਾਂ, ਬਦਲਾਅ ਵੀ ਹੋ ਸਕਦਾ। ਮੈਂ ਤੇ ਭਾਈ ਦਇਆ ਸਿੰਘ ਲਾਹੌਰੀਆ ਅਸੀਂ ਗਏ ਪਤਾ ਲੈਣ ਉਹਨਾਂ ਦਾ, ਉਹ ਜੇਲ੍ਹ ਚੋਂ ਆਏ ਸੀਗੇ ਛੁੱਟੀ ਤੇ, ਪ੍ਰੋਫੈਸਰ ਦਵਿੰਦਰਪਾਲ ਸਿੰਘ ਉਹਦੇ ਲਾਗੇ ਰਹਿੰਦੇ ਘਰ ਦੇ।
ਹੂੰ ਹਾਂ, ਠੀਕ ਹੈ ਜੀ।
ਤੋ ਉਹ ਮੇਰੇ ਨਾਲ ਵੀ 82 83 ਤੋਂ ਇਹ ਵਿਰਸਾ ਸਿੰਘ ਦਾ ਪਰਿਵਾਰ, ਉਹਦੇ ਸਹੁਰਾ ਪਰਿਵਾਰ, ਉਹਦੇ ਕੁੜਮਾਂ ਦਾ ਪਰਿਵਾਰ, ਸਾਰੇ ਜਾਣਦੇ, ਸਾਡੇ ਪਿੰਡ ਪਿੰਡ ਸਾਂਝੇ ਆ। ਤੇ ਹੁਣ ਫਤਿਹ ਦੀ ਸਾਂਝ ਤੇ ਹੈਗੀ ਆ।
ਠੀਕ ਹੈ ਜੀ।
ਹੁਣ ਮੇਰੀ ਬਾਦਲ ਦੇ ਨਾਲ ਇੱਟ ਖੜਕੇ ਦਾ ਵੈਰ, ਤੋਤਾ ਸਿੰਘ ਹੋਵੇ, ਲੌਂਗੋਵਾਲ ਹੋਵੇ, ਗੋਬਿੰਦ ਸਿੰਘ ਲੌਂਗੋਵਾਲ ਹੋਵੇ, ਕੁਲਦੀਪ ਸਿੰਘ ਵਡਾਲਾ ਹੋਵੇ, ਜਤਿੰਦਰ ਸਿੰਘ ਕਰੀਹਾ ਹੋਵੇ, ਆਪਣਾ ਅਜਨਾਲਾ ਹੋਵੇ, ਨਹੀਂ ਮਲੂਕੇ ਨੂੰ ਮੈਂ ਨਹੀਂ ਹਾਂ, ਇਹ ਨਿਰਮਲ ਸਿੰਘ ਕਾਹਲੋਂ ਹੋਵੇ, ਇਹ ਮੇਰੇ ਬ੍ਰਹਮਪੁਰਾ ਹੋਵੇ, ਇਹ ਮੇਰੇ ਕੰਮ ਵੀ ਕਰਦੇ ਰਹੇ ਨੇ ਉਹਦੀ ਸਰਕਾਰ 'ਚ, ਜਿਹੜੇ ਮੈਂ ਕਹਿੰਦਾ ਸੀ, ਤੇ ਮੈਨੂੰ ਮਿਲਦੇ ਵੀ ਰਹੇ ਨੇ, ਫਤਿਹ ਦੀ ਸਾਂਝ ਵੀ ਹੁੰਦੀ ਰਹੀ ਹੈ।
ਹੂੰ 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 ਸਿਕੰਦਰ ਸਿੰਘ ਮਲੂਕਾ ਹੁਣ ਉਹਨਾਂ ਨਾਲ ਨਹੀਂ ਰਿਹਾ। ਹੂੰ ਹਾਂ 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 ਹਾਂ
ਉਹ ਬਾਦਲ ਦੇ ਘੋਰ ਪ੍ਰਸ਼ੰਸਕ ਤੇ ਅਸੀਂ ਉਹਦੇ ਘੋਰ ਨਿੰਦਕ, ਪਰ ਸਾਡੀ ਆਪਸੀ ਸਾਂਝ ਸੀ ਜਿਹੜੀ ਫਤਿਹ ਦੀ ਹੋ ਰਹੀ ਹੈ।
ਹਾਂ ਹਾਂ ਹੂੰ
ਹੁਣ ਇਹ ਜਿਹੜਾ ਇਹ ਵਿਰਸਾ ਸਿੰਘ ਵਲਟੋਹਾ, ਇਹਦੀ ਮੇਰੀ ਇੰਨੀ ਕੁ ਸਾਂਝ ਆ ਫਤਿਹ ਦੀ।
ਜੀ,
ਇੱਕ ਤੇ ਜੇਲ੍ਹ 'ਚ ਆਉਂਦਾ ਰਿਹਾ ਉੱਥੋਂ ਜੋਧਪੁਰ ਤੋਂ ਕੇਸ ਭੁਗਤਣ ਲਈ, ਇੱਕ ਇਹਦੇ ਪਰਿਵਾਰਕ ਰਿਲੇਸ਼ਨ ਨੇ, ਇਹ ਜਦੋਂ ਉੱਥੇ ਦਿੱਲੀ ਜਾਂਦੇ ਸਾਡੇ ਘਰ ਜਾ ਕੇ ਰਹਿੰਦੇ ਸੀ, ਕਿਉਂਕਿ ਉਹ ਜੇਲ੍ਹ 'ਚ ਜਦੋਂ ਜਾਂਦਾ ਸੀ ਮੁਲਾਕਾਤ ਦਾ ਸਮਾਂ ਦੇਣਾ, ਜਾਂ ਉੱਥੇ ਕੇਸ ਵੀ ਇਹਦਾ ਸੀਗਾ ਚੱਲਦਾ, ਤੇ ਅਸੀਂ ਇਹਦੀ ਹੈਲਪ ਕਰ ਸਕੇ ਜਿੰਨੀ ਕੀਤੀ, ਤੋ ਇੱਕ ਸਿੱਖ ਹੋਣ ਦੇ ਨਾਤੇ ਕੀਤੀ।
ਜੀ, ਜੀ, ਠੀਕ ਹੈ ਜੀ। ਹੂੰ
ਪਰ ਸਾਨੂੰ ਪਤਾ ਵੀ ਉਹ ਬਾਦਲ ਦਾ ਕੱਟੜ ਪ੍ਰਸ਼ੰਸਕ ਆ ਤੇ ਅਸੀਂ ਉਹਦੇ ਕੱਟੜ ਦੁਸ਼ਮਣ ਆ, ਪਰ ਸਾਡੀ ਆਪਸੀ ਜਿਹੜੀ ਫਤਿਹ ਦੀ ਸਾਂਝ ਰਹੀ ਹੈ, ਜਿੱਥੇ ਜਿੱਥੇ ਇੱਕ ਮਿਲਦਾ।
ਹੂੰ ਹੂੰ ਇਹ ਗੱਲ ਹੁਣ ਮਤਲਬ ਜਦੋਂ ਹੁਣ ਤੁਸੀਂ ਮਿਲੇ ਹੋ, ਜੇ ਤੁਸੀਂ ਦੱਸਣਾ ਚਾਹੋ, ਇਹ ਗੱਲ ਹੋਈ ਵੀ ਹੁਣ ਗਹਿਰੇ ਸੰਕਟ ਚ akali dal ਵੀ ਇਹਨੂੰ ਕਿਵੇਂ ਨਹੀਂ?
ਹਾਂ ਨਾ, ਉਹ ਸੰਕਟ ਚੋਂ ਕੱਢੂਗਾ ਜਾਂ ਮੈਂ ਕੱਢੂਗਾ?
ਹਾਂ।
ਉਹ akali dal ਨੂੰ ਸੰਕਟ ਚੋਂ ਕੱਢਣ ਦੇ ਸਮਰੱਥ ਹੈਗਾ।
ਹੂੰ
ਇੱਕ ਤੁਸੀਂ ਮੇਰੇ ਤੇ, ਮੈਂ 45 ਸਾਲਾਂ ਤੁਹਾਡੇ ਬਾਹਰ ਆ, ਉਮਰ ਕੈਦ ਕੱਟ ਕੇ ਆਇਆ, ਭਾਈ ਤਾਇਆ ਸਿੰਘ ਲਹਿਰ ਗਿਆ 31 ਸਾਲ ਕੱਟ ਕੇ ਆਇਆ, ਤੇ ਉਹ ਅਜੇ ਵਿਚਾਰਾ ਕੱਟਣ ਡਿਆ ਦਵਿੰਦਰਪਾਲ ਭੁੱਲਰ।
ਹੂੰ ਭੁੱਲਰ ਜੀ। ਹਾਂਜੀ।
ਵੀ ਅਸੀਂ ਤਿੰਨੇ ਜਾਣੇ ਕੀ ਸਾਜ਼ਿਸ਼ ਰਚ ਸਕਦੇ ਆ ਪੰਥ ਨੂੰ ਡੋਬਣ ਦੀ, ਜਿਹੜਾ ਕਿਸੇ ਨੂੰ ਕੋਈ ਚਿੰਤਾ ਹੋਵੇ ਸਾਡੇ ਤੋਂ?
ਹੂੰ ਹੂੰ ਹੂੰ
ਤੇ ਵਿਰਸਾ ਸਿੰਘ ਜਿਹੜਾ ਉਹ ਸਾਨੂੰ ਕੀ ਮਤਲਬ ਸਮਰੱਥਾ ਸਾਡੀ ਬਣਾ ਸਕਦਾ, ਸਾਨੂੰ ਤਾਕਤ ਦੇ ਸਕਦਾ, ਜਾਂ ਸਾਨੂੰ ਉਹ ਕੋਈ ਸਹੂਲਤ ਦੇ ਸਕਦਾ ਜਿਹਦੇ ਨਾਲ ਸਾਡਾ ਬੇੜਾ ਪਾਰ ਲੱਗ ਜੇ ਤੇ ਹੋਰ ਕਿਸੇ ਦਾ ਡੁੱਬ ਜੇ?
ਹੂੰ ਹੂੰ ਹੂੰ
ਕੋਈ ਹੋ ਸਕਦੀ ਇਹੋ ਜਿਹੀ ਗੱਲ? ਉਹਨੇ ਸਾਡੀਆਂ ਫੋਟੋਆਂ ਖਿੱਚੀਆਂ ਉਹਦੇ ਮੁੰਡੇ ਨੇ, ਅਸੀਂ ਉਹਨੂੰ ਕਹਿ ਸਕਦੇ ਭਾਈ ਇਹਨੂੰ ਲਾਈ ਨਾ, ਸਾਡੇ ਦਿਲ 'ਚ ਕੋਈ ਮੈਲ ਹੁੰਦੀ ਤਾਂ ਕਹਿੰਦੇ।
ਹੂੰ ਹੂੰ
ਹਾਂਜੀ, ਹੁਣ ਮੈਂ ਤੇ ਆਪਣਾ ਕਰੀਏ ਦਾ ਪੁੱਤਰ ਗੁਜ਼ਰ ਗਿਆ, ਉਹਦੇ ਭੋਗ ਤੇ ਮੈਂ ਵੀ ਗਿਆ, ਬਾਦਲ ਵੀ ਗਿਆ ਸੀ।
ਜੀ।
ਕੁਲਦੀਪ ਸਿੰਘ ਵਡਾਲਾ ਦੀ ਧਰਮ ਪਤਨੀ ਗੁਜ਼ਰੀ, ਮੈਂ ਵੀ ਗਿਆ, ਬਾਦਲ ਵੀ ਗਿਆ ਸੀ। ਉਹ ਸਫਾ ਦੀ ਸਾਂਝ ਛੱਡ ਗਈ ਉਹ।
ਹੂੰ ਹੂੰ
ਦੂਸਰੀ ਗੱਲ ਇਹ ਆ ਕਿ ਅੰਮ੍ਰਿਤਪਾਲ ਸਿੰਘ ਲੜਿਆ ਉੱਥੋਂ ਇਲੈਕਸ਼ਨ, ਕੀ ਉਹਦਾ ਨਾਮ ਆ, ਇਹ ਵੀ ਲੜਿਆ।
ਹਾਂਜੀ, ਹਾਂ, ਖਡੂਰ ਸਾਹਿਬ। ਹੂੰ
ਅੱਜ ਤੁਸੀਂ ਸੁਣਦੇ ਹੋ, ਤੁਹਾਡਾ ਟੀਵੀ ਤੇ ਮੈਨੂੰ ਸਾਰੇ ਇਲਾਕੇ ਦੇ ਲੋਕ ਸੁਣਦੇ ਆ, ਕੋਈ ਇੱਕ ਸਿੱਖ ਖੜਾ ਹੋ ਕੇ ਕਹੇ ਜਿਹਨੂੰ ਮੈਂ ਕਿਹਾ ਹੋਵੇ ਵੀ ਅੰਮ੍ਰਿਤਪਾਲ ਦੀ ਬਜਾਏ ਉਹਨੂੰ ਵੋਟ ਪਾ ਦਿਓ ਵਿਰਸਾ ਸਿੰਘ, ਕੋਈ ਇੱਕ ਸਿੱਖ ਅੱਜ ਹੀ ਕਹਿ ਦੇਵੇ, ਮੈਂ ਗੁਨਾਹਗਾਰ ਹੋਊਂਗਾ।
ਹੂੰ ਹੂੰ
ਨਹੀਂ ਤੇ ਹਜ਼ਾਰਾਂ ਸਿੱਖ ਇਹ ਕਹਿਣ ਨੂੰ ਤਿਆਰ ਨੇ ਕਿ ਅੰਮ੍ਰਿਤਪਾਲ ਦੀ ਮਦਦ ਕੀਤੀ।
ਹੂੰ
ਫਿਰ ਮੈਂ ਕੀ ਮੇਰੇ ਤੋਂ ਤੁਸੀਂ ਆਸ ਰੱਖੀ ਬੈਠੇ ਹੋ ਵੀ ਕੀ ਕੀ ਕਿਸ ਤਰ੍ਹਾਂ ਦੀ ਮੇਰੀ ਤੁਸੀਂ ਸਫਾਈ ਮੇਰੇ ਤੋਂ ਚਾਹੁੰਦੇ ਹੋ, ਜਾਂ ਵੀ ਮੈਂ ਤੁਹਾਡੇ ਲਈ ਕੀ ਕਰ ਸਕਦਾ ਹੋਰ, ਉਹ ਵੀ ਦੱਸ ਦਿਓ, ਵੀ ਕਰ ਲਾਂਗੇ।
ਹੂੰ ਹੂੰ।
ਹਾਂ
ਨਹੀਂ, ਲੋਕ ਤਾਂ ਇਹੀ ਚਾਹੁੰਦੇ ਨੇ ਵੀ ਗਿਆਨੀ ਰਣਜੀਤ ਸਿੰਘ ਜੀ ਇਕੱਠੇ ਹੋ ਕੇ ਦੂਜਿਆਂ ਨਾਲ ਵੀ ਚੱਲਣ।
ਨਹੀਂ, ਦੇਖੋ ਇਕੱਠਿਆਂ ਤੇ ਅੱਜ ਵੀ ਇਕੱਠੇ ਅਸੀਂ।
ਇਹ ਮਤਲਬ ਇਹ
ਹੁਣ ਫਰਜ਼ ਕਰ ਲਓ ਤੁਸੀਂ ਇਕੱਠੇ ਹੋਣ ਦੀ ਗੱਲ ਕਰਦੇ, ਕਿੰਨੀਆਂ ਧਿਰਾਂ ਨੇ ਤੁਹਾਡੇ ਮੁਤਾਬਕ ਜਿਨ੍ਹਾਂ ਨੂੰ ਇਕੱਠਿਆਂ ਕਰਨਾ?
ਹਾਂ। ਹੂੰ ਹੂੰ ਹੂੰ
ਮੈਂ ਉਹਨਾਂ ਦੀ ਬੇੜੀ 'ਚ ਵੱਟੇ ਪਾਉਣ ਡਿਆ, ਉਹ ਆਪ ਨਹੀਂ ਇਕੱਠੇ ਹੋ ਸਕਦੇ?
ਹਾਂ
ਮੈਨੂੰ ਇੱਥੇ ਬੈਠਾ ਰਹਿਣ ਦਿਓ, ਉਹ ਆਪ ਇਕੱਠੇ ਹੋ ਜਾਣੇ, ਇੱਕ ਫਰੰਟ ਬਣਾ ਲੈਣ, ਮੈਂ ਆਪੇ ਪਾਸੇ ਲੱਗ ਗਿਆ।
ਜੀ ਜੀ।
ਉਹ ਕਿਉਂ ਨਹੀਂ ਇਕੱਠੇ ਹੁੰਦੇ? ਉਹਨਾਂ ਨੂੰ ਮੈਂ ਰੋਕਿਆ?
ਹੂੰ ਹੂੰ
ਮੈਂ ਦਿੱਲੀ 'ਚ ਗਿਆ, ਮੈਨੂੰ ਢੀਂਡਸਾ ਸਾਹਿਬ ਅੱਜ ਜਿਉਂਦੇ ਆ, ਫੂਲਕਾ ਅੱਜ ਜਿਉਂਦਾ, ਢੀਂਡਸਾ ਸਾਹਿਬ ਦੇ ਘਰ ਕੋਠੀ 'ਚ ਬੈਠਿਆ ਸਰਨਾ ਮਨਜੀਤ ਸਿੰਘ ਇਹ ਬੈਠੇ, ਤੇ ਮੈਨੂੰ ਕਹਿੰਦੇ ਜੀ ਸਿੰਘ ਸਾਹਿਬ ਤੁਸੀਂ ਐਰਕੀ ਇਹਨਾਂ ਨੂੰ ਆਸ਼ੀਰਵਾਦ ਦਿਓ, ਘੱਟ ਤੋਂ ਘੱਟ ਸੀਟਾਂ ਲਓ।
ਜੀ।
ਮੈਂ ਕਿਹਾ ਇੱਕ ਸੀਟ ਦੇ ਦਿਓ 46 ਚੋਂ, ਇੱਕ ਸੀਟ ਦੇ ਦਿਓ ਤੇ 45 ਤੁਹਾਡੀਆਂ ਦੋਵਾਂ 'ਚ ਵੰਡ ਲਓ ਤੁਸੀਂ ਤੇ ਲੜੋ, ਮੈਂ ਤੁਹਾਡੇ ਨਾਲ ਆ।
ਹੂੰ
ਮੈਨੂੰ ਇਕੱਲੇ ਨੂੰ ਕਰਕੇ ਤੇ ਆਪ ਆਪਸ ਵਿੱਚ ਫੇਰ ਇਕੱਠੇ ਇਕੱਲੇ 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 ਲੜੇ ਤੇ ਬਦਨਾਮ ਮੈਨੂੰ ਕਰਤਾ, ਇਹ ਇਕੱਠਿਆਂ ਨਹੀਂ ਹੋਣ ਦਿੰਦਾ ਜੀ।
ਹੂੰ
ਕੋਈ ਕਾਰਨ ਤੇ ਦੱਸੋ, ਕੋਈ ਵਜ੍ਹਾ ਦੱਸੋ। ਮੈਂ ਤਾਂ 20 ਸਾਲ ਗਵਾਤੇ ਇਹਨਾਂ ਨੂੰ ਇਕੱਠਿਆਂ ਕਰਨ 'ਚ। ਅਮਾਨ ਦੀ ਕਿਹੜੇ ਟਾਈਮ ਦੀ ਮਦਦ ਕੀਤੀ? ਲੋਕ ਸਭਾ, ਵਿਧਾਨ ਸਭਾ, ਪ੍ਰਬੰਧਕ ਕਮੇਟੀ ਦੇ ਇਲੈਕਸ਼ਨਾਂ 'ਚ, ਤੇ ਇਹਨਾਂ ਨੇ ਕਿਹੜਾ ਬੰਦਾ ਜਿਹਨੇ ਮੈਨੂੰ ਕਿਸੇ ਨੇ ਜੀ ਆਇਆਂ ਨੂੰ ਕਿਹਾ ਹੋਵੇ, ਜਿਹਨੇ ਲੱਤ ਨਾ ਮਾਰੀ ਹੋਵੇ ਪਿੱਛੋਂ,
ਹੂੰ।
ਤੇ ਮੈਂ ਇਹਨਾਂ ਨੂੰ ਕਿਵੇਂ ਇਕੱਠਿਆਂ ਕਰਾਂ? ਆਪ ਹੋ ਜਾਣ।
ਤੁਸੀਂ ਕਦੇ ਇਹਦੇ ਬਾਰੇ ਸੋਚਿਆ ਜੋ 5 ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਉਹ ਮੈਂਬਰਸ਼ਿਪ ਲੈਣ ਬਾਰੇ?
ਦੇਖੋ ਮੈਂ ਮੈਂਬਰਸ਼ਿਪ, ਮੈਂ ਅਕਾਲ ਪੁਰਖ ਦੇ ਦਰ ਤੋਂ ਮੈਂ ਅਕਾਲੀ ਹਾਂ, ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਨਾ ਮੈਂਬਰਸ਼ਿਪ ਲੈਣ ਦੀ ਲੋੜ ਹੈ।
ਜੀ ਜੀ।
ਬਾਕੀ ਕੋਈ ਕਰਦਾ ਆ ਜਾਂ ਕੋਈ ਉਦਮ ਕਰਦਾ, ਉਪਰਾਲਾ ਕਰਦਾ ਤੇ ਚੰਗੀ ਗੱਲ ਹੈ।
ਹੂੰ
ਮੇਰੀ ਗੱਲ ਇਹ ਆ ਕਿ ਫਰਜ਼ ਕਰ ਲਓ ਮੈਂ ਇਹਨਾਂ 'ਚ ਵਾਧਾ ਆ ਤੇ ਮੈਨੂੰ ਪਾਸੇ ਬੈਠਾ ਰਹਿਣ ਦਿਓ, ਤੁਸੀਂ ਸਾਰਾ ਪੰਥ ਇਕੱਠਾ ਹੋ ਜਾਓ, ਤੁਹਾਨੂੰ ਕਿਹਨੇ ਰੋਕਿਆ?
ਜੀ। ਹੂੰ ਜੀ। ਹੂੰ
ਮੇਰੇ ਤੇ ਭਾਂਡਾ ਕਿਉਂ ਪਾਉਂਦੇ ਹੋ ਤੁਸੀਂ?
ਹੂੰ
ਵਜ੍ਹਾ ਇਹਨਾਂ ਨੂੰ ਨਾ ਕੋਈ ਇਕੱਠਿਆਂ ਕਰ ਸਕਦਾ ਤੇ ਨਾ ਇਹ ਹੋ ਸਕਦੇ ਆ, ਨਾ ਇਹਨਾਂ ਦਾ ਮਿਆਰ ਆ ਕੋਈ, ਨਾ ਇਹਨਾਂ ਦਾ ਕਿਰਦਾਰ ਆ।
ਹੂੰ
ਇਹ ਦੂਸਰਿਆਂ ਦੇ ਰਾਹ 'ਚ ਨਾ ਲੱਤ ਗੱਡ ਕੇ ਖਲੋਣ ਵਾਲੇ ਨੇ ਵੀ ਨਾ ਖੇਡਣਾ ਤੇ ਨਾ ਖੇਡਣ ਦੇਣਾ, ਕੁੱਤੀ 'ਚ ਮੂਤਣਾ।
ਹੂੰ
ਤੇ ਅਸੀਂ ਸਾਡੇ ਤੋਂ ਇਸ ਕਰਕੇ ਜ਼ਿਆਦਾ ਹੁਣ ਸਾਰੇ ਸਾਡੇ ਨਾਲ ਨਾਰਾਜ਼ ਨੇ ਵੀ ਇਹ 8 ਸਾਲਾਂ ਦਾ ਪਿੰਡੋਂ ਪਿੰਡੀ ਤੁਰਿਆ, ਇੱਕ ਟੀਮ ਬਣਾ ਕੇ ਤੇ ਅਸੀਂ ਆਪਣੀ ਪੰਥਕ ਅਕਾਲੀ ਪੰਥਕ ਲਹਿਰ ਬਣਾ ਕੇ ਤੁਰੇ, ਉਹਦੀ ਰਜਿਸਟ੍ਰੇਸ਼ਨ ਕਰਾ ਕੇ ਤੁਰੇ, ਉਹਦੇ ਗੁਣ ਦੋਸ਼ ਦੱਸ ਕੇ ਤੁਰੇ ਆ।
ਹੂੰ
ਤੇ ਇਸ ਕਰਕੇ ਤੁਰੇ ਵੀ ਅਸੀਂ ਜਿਹਨੂੰ ਸਿਲੈਕਟ ਕਰਾਂਗੇ ਉਹਨੂੰ ਆਪ ਟਿਕਟ ਦਿਆਂਗੇ, ਮੰਗਣੀ ਨਹੀਂ ਪਊਗੀ ਸਾਡੇ ਤੋਂ।
ਹੂੰ ਜੀ।
ਇਸ ਕਰਕੇ ਉਹਨਾਂ ਨੂੰ ਤਕਲੀਫ ਹੈ ਸਾਰਿਆਂ ਨੂੰ, ਤੇ ਉਹ ਤਕਲੀਫ ਆਪੇ ਦੂਰ ਕਰਨਗੇ, ਸਿੱਖ ਦੂਰ ਕਰਨਗੇ, ਅਸੀਂ ਤੇ ਕਰ ਨਹੀਂ ਸਕਦੇ।
ਹੂੰ। ਤੁਹਾਡੇ ਕਦੇ ਹੁਣ ਸਰਨਾ ਜੀ ਨਾਲ ਗੱਲਬਾਤ ਹੋਈ?
ਉਹ ਸਰਨੇ ਨੂੰ ਦਫਾ ਕਰੋ ਯਾਰ, ਕੋਈ ਬੰਦੇ ਦਾ ਨਾਂ ਲਿਆ ਕਰੋ ਤੁਸੀਂ ਚਾਹੀਦੇ ਦਾ ਕੋਈ ਸਰਨਾ ਬੰਦਿਆਂ ਚੋਂ ਬੰਦਾ ਉਹ ਚਲੇਗਾ ਜਿੱਥੇ ਜਾਣਾ ਚਾਹੀਦਾ ਹੈ।
ਹੂੰ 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 ਹੂੰ।
ਅਸੀਂ ਉਹ ਤੋਂ ਕੀ ਕਰਾਉਣਾ?
ਜਿਵੇਂ ਬਹੁਤ ਸਾਰੇ ਲੋਕ ਇਹ ਸੋਚਦੇ ਆ ਵੀ ਉਹਨਾਂ ਦੀ ਜ਼ਿਆਦਾ ਪਾਰਟੀਸਪੇਸ਼ਨ ਹੋ ਗਈ ਇਹ ਸਾਰੇ ਸਿਸਟਮ 'ਚ।
ਮੈਂ ਕਿਹਾ ਜੀ ਕਿਤੇ ਧੱਕੇ ਖਾਣ ਅਸੀਂ ਵੀ ਸਾਡਾ ਉਹਨਾਂ ਤੋਂ ਖਹਿੜਾ ਛੁਡਾਓ, ਤੁਸੀਂ ਵਾਰ-ਵਾਰ ਸਾਨੂੰ ਨਾ ਉਹਨਾਂ ਨਾਲ ਜੋੜੋ।
ਹੂੰ
ਉਹਨਾਂ ਦੀ ਇਹ ਮਦਦ ਕੀਤੀ, ਵਾਰ-ਵਾਰ ਕੀਤੀ, ਇਸ ਕਰਕੇ ਵੀ ਬਾਦਲ ਤੋਂ ਅਲੱਗ ਕੋਈ ਪਲੇਟਫਾਰਮ ਬਣੇ, ਉਹਨੂੰ akali dal ਬਣਾ ਕੇ ਦਿੱਤਾ, ਉਹਨੂੰ ਜਿਤਾਇਆ, ਪਰ ਜਿੱਤ ਗਏ ਜੋ ਅੱਖਾਂ ਫੇਰ ਲੈਂਦੇ,
ਜੀ, ਪਲੇਟਫਾਰਮ। ਹਾਂ। ਹੂੰ ਹੂੰ
ਪਿੱਠ ਤੇ ਲੱਤ ਮਾਰਦੇ, ਛੁਰਾ ਮਾਰਦੇ, ਲੱਤ ਵੀ ਨਹੀਂ ਮਾਰਦੇ, ਇੱਕ ਵਾਰੀ ਨਹੀਂ ਕਈ ਵਾਰੀ।
ਤੁਹਾਡੀ ਪਿੱਠ ਛੁਰਾ ਮਾਰਿਆ। ਹੂੰ ਹੂੰ ਹੂੰ
ਹੁਣ ਉਹੀ ਆ ਨਾ ਜਿਹੜਾ ਕਹਿੰਦਾ ਮੈਨੂੰ 23 ਸਾਲ ਬਾਅਦ ਪੰਥ ਨੇ ਆਵਾਜ਼ ਮਾਰੀ ਹੈ। ਪੰਥ ਹੁਣ ਬਾਦਲ ਦਾ ਪਰਿਵਾਰ ਹੀ ਦਿਸਦਾ, ਪੰਥ ਹੋਰ ਕਿਤੇ ਨਹੀਂ ਹੈਗਾ।
ਹੂੰ
ਤੇ ਹੁਣ ਬਾਦਲ ਦੇ ਪਰਿਵਾਰ ਤੋਂ ਲੈ ਲਵੇ ਕੀ ਲੈਂਦਾ, ਸਾਡਾ ਤੇ ਉਹਦਾ ਨਾਲ ਕੋਈ ਲੈਣਾ ਦੇਣਾ।
ਤੁਹਾਡੀ ਜਿਹੜੀ ਤੁਸੀਂ ਪਿੰਡ ਪਿੰਡ ਜਾ ਰਹੇ ਹੋ, ਤੁਹਾਡੇ ਕੋਲ ਤੁਸੀਂ ਸਾਰੇ ਆਪਦੇ ਕੈਂਡੀਡੇਟ ਖੜੇ ਕਰੋਗੇ ਜਦੋਂ ਇਲੈਕਸ਼ਨ ਆਊ?
ਦੇਖੋ ਜੀ, ਅਸੀਂ ਜਿੱਥੋਂ ਤੱਕ ਸਾਡੀ ਗੱਲ ਹੈ, ਅਸੀਂ ਪਿੰਡ ਪਿੰਡ ਜਾ ਕੇ ਸਿਰ ਤੋਂ ਪੈਰਾਂ ਤੱਕ ਜ਼ੋਰ ਲਾ ਦਿਆਂਗੇ।
ਹੂੰ
ਸੰਗਤ ਨੂੰ ਕਿਤੇ ਲਾਂਭਾ ਨਹੀਂ ਆਉਣ ਦਿਆਂਗੇ। ਜੇ ਸਾਨੂੰ ਲੈਣਾ ਪਊਗਾ ਸਾਨੂੰ ਵੀ ਤੁਸੀਂ ਕੁਛ ਕੀਤਾ ਨਹੀਂ, ਕੌਮ ਨੂੰ ਜਿਤਾਇਆ ਜਗਾਇਆ ਨਹੀਂ, ਕੌਮ 'ਚ ਅਵੇਅਰਨੈਸ ਲਿਆਉਣ ਲਈ ਕੋਈ ਆਪਣੇ ਰੋਲ ਨਹੀਂ ਨਿਭਾ, ਇਹ ਲਾਂਭਾ ਨਹੀਂ ਲਵਾਂਗੇ।
ਹੂੰ
ਸੰਗਤ ਜੋ ਫੈਸਲਾ ਕਰੂਗੀ ਸਾਨੂੰ ਮਨਜ਼ੂਰ ਹੈ।
ਹੂੰ ਤੇ ਜਿਹੜੇ ਲੋਕ, ਮਤਲਬ ਇੱਕ ਸਵਾਲ ਬਹੁਤ ਅਹਿਮ ਆ, ਜਿਹੜੀ ਕੱਲ ਵਾਲੀ 7 ਮਤੇ ਹੋਏ, ਤੁਸੀਂ ਉਹ ਪੜ੍ਹੇ ਹੋਣੇ ਆ, ਸਾਰੇ ਮਤੇ ਪੜ੍ਹੇ ਹੋਣੇ ਆ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਸਰਨਾ, ਹੋਰ ਉਹਦੇ 'ਚ ਗਿਆਨੀ ਗੁਰਮੁਖ ਸਿੰਘ, ਉਹਦੇ ਬਾਰੇ ਤੁਹਾਨੂੰ ਕੀ ਲੱਗਿਆ ਜਿਹੜਾ ਮਾਫੀ ਵਾਲਾ ਸੀ ਮਤਲਬ?
ਹਾਂ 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 ਹਾਂ। ਭਾਈ ਸਾਹਿਬ, ਮੈਂ ਤੁਹਾਨੂੰ ਦੱਸਿਆ ਨਾ ਵੀ ਇੱਕ ਪਾਤਸ਼ਾਹੀ ਗੁਰੂ ਦੀ, ਇੱਕ ਬਾਦਲ ਦੀ ਨੌਕਰੀ, ਉਹਦੇ 'ਚ ਅਸੀਂ ਕਿਉਂ ਗੱਲਾਂ ਕਰੀਏ, ਕਿਉਂ ਉਹਨੂੰ ਵੇਟ ਦਈਏ, ਕਿਉਂ ਉਹਨੂੰ ਮਾਨਤਾ ਦਈਏ?
ਹੂੰ ਹੂੰ
ਇੱਕ ਜਿਹੜੇ ਗੁਰੂ ਸਾਹਿਬ ਨੂੰ ਕਹਿੰਦੇ ਵੀ ਤੁਸੀਂ ਇਹ ਸੀਸ ਦੇ ਕੇ ਦਾਤ ਲਈ, ਤੁਸੀਂ ਕੀ ਲੈ ਕੇ ਆਏ ਹੋ? ਤੇ ਇੱਕ ਉਹ ਜਿਹੜੇ ਉਹਦੀਆਂ ਬਾਦਲ ਦੀਆਂ ਜੁੱਤੀਆਂ ਚੁੱਕਦੇ ਫਿਰਦੇ ਨੇ, ਉਹ ਅਕਾਲ ਤਖਤ ਥੰਮ ਲਈ ਬੈਠੇ ਆ।
ਹੂੰ
ਉਹਨਾਂ ਦੀ ਕਾਰਵਾਈ ਨੂੰ ਇਹ ਕਿਵੇਂ ਜਸਟੀਫਾਈ ਕਰੀਏ ਤੇ ਕਿਉਂ ਕਰੀਏ? ਕੱਲ ਨੂੰ ਮੱਸਾ ਰੰਗੜ ਆ ਕੇ ਬਹਿ ਜਾਂਦਾ ਹਰਿਮੰਦਰ ਸਾਹਿਬ ਤੇ ਉਹਨੂੰ ਕਿਉਂ ਮਾਨਤਾ ਦਈਏ ਅਸੀਂ?
ਹੂੰ
ਕਰੂੜ ਸਿੰਘ ਆ ਜਾਂਦਾ ਅਕਾਲ ਤਖਤ ਬਹਿੰਦਾ, ਕਿਉਂ ਮਾਨਤਾ ਦਈਏ ਅਸੀਂ?
ਹੂੰ
ਦਿਮਾਗ ਖਰਾਬ ਸਾਡਾ। ਇਹ ਜਿਨ੍ਹਾਂ ਨੂੰ ਗੁਰਮਤਿ ਦਾ ਗਿਆਨ ਨਹੀਂ ਉਹ ਮਾਨਤਾ ਦੇਣ, ਉਹ ਗੜਗੱਜ ਦੀ ਦੁਕਾਨ ਤੇ ਜਾਣ ਤੇ ਮਾਫੀ ਸੇਲ ਲੱਗੀ ਆ, ਮਾਫੀਆਂ ਲਈ ਜਾਣ ਜਿੰਨੀਆਂ ਚਾਹੀਦੀਆਂ।
ਹੂੰ ਹੂੰ ਇਹ ਸਾਰੀ ਸਿੱਖ ਸਿਆਸਤ ਦੇ ਵਿੱਚ ਹੁਣ ਦਮਦਮੀ ਟਕਸਾਲ, ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਧਰਨਾ ਵੀ ਲਾਇਆ ਉੱਥੇ, ਹਰਜਿੰਦਰ ਸਿੰਘ ਧਾਮੀ ਵੀ ਜਾਂਦੇ ਆ, ਦਮਦਮੀ ਟਕਸਾਲ ਦਾ ਰੋਲ ਤੁਸੀਂ ਕਿਵੇਂ ਦੇਖਦੇ?
ਇਹ ਉਹਨਾਂ ਨੂੰ ਪਤਾ ਹੋ ਜੀ ਜਿਹੜੇ ਰੋਲ ਨਿਭਾਉਂਦੇ ਨੇ, ਮੈਂ ਉਹਨਾਂ ਦੇ ਬਾਰੇ ਕੁਝ ਨਹੀਂ ਕਹਿਣਾ।
ਹੂੰ ਤੁਹਾਡੀ ਗੱਲ ਵੀ ਨਹੀਂ ਹੋਈ ਕਦੇ?
ਜਿਹੜੇ ਮੈਂ ਕਿਹਾ ਜੀ ਅਸੀਂ ਤੁਹਾਡੀਆਂ ਵੀ ਨਿਗਾਹ 'ਚ ਨੇ ਰੋਲ ਨਿਭਾਉਂਦੇ ਆ ਤੇ ਸਾਡੀਆਂ ਨਿਗਾਹ 'ਚ ਨੇ, ਤੇ ਉਹਨਾਂ ਨੂੰ ਜਾ ਕੇ ਪੁੱਛੋ ਦਮਦਮੀ ਸਾਹਿਬ ਤੁਹਾਡਾ ਕੀ ਰੋਲ ਹੈ, ਤੁਸੀਂ ਕੀ ਰੋਲ ਨਿਭਾ ਰਹੇ ਹੋ, ਉਹਨਾਂ ਬਾਰੇ ਮੈਂ ਕੀ ਦੱਸ ਸਕਦਾ।
ਹੂੰ ਹੂੰ ਜਿਵੇਂ ਹਰ ਦਿਨ ਤੁਹਾਡੀ ਬਹੁਤ ਸਾਰੇ ਲੋਕਾਂ ਨਾਲ ਗੱਲ ਹੁੰਦੀ ਹੋਣੀ ਆ ਆਪਦੀ, ਨਹੀਂ ਐਸਜੀਪੀਸੀ ਚੋਣ ਨੂੰ ਲੈ ਕੇ ਜਾਂ ਆਪਦੀ ਜੋ ਤੁਸੀਂ ਆਪਦੀ ਧਿਰ ਖੜੀ ਕਰ ਰਹੇ ਹੋ, ਉਹਦੇ 'ਚ ਕੁਝ ਗੱਲਾਂ ਨਿੱਜੀ ਤੌਰ ਦੇ ਉੱਤੇ ਤੁਹਾਨੂੰ ਚਿੰਤਤ ਕਰ ਰਹੀਆਂ ਗੀਆਂ?
ਮੇਰੀ ਹਾਂ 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 ਨਹੀਂ, ਮੈਨੂੰ ਕੋਈ ਗੱਲ ਚਿੰਤਤ ਨਹੀਂ ਕਰਦੀ।
ਕੋਈ ਚਿੰਤਤ ਨਹੀਂ ਕਰ ਰਹੀ।
ਨਾ ਨਾ ਨਾ, ਸਾਨੂੰ ਗੱਲ ਇਹੀ ਚਿੰਤਤ ਕਰ ਰਹੀ ਆ ਕਿ ਸੈਂਟਰ ਸਰਕਾਰ ਦਾ ਕੀ ਸਵਾਰਥ ਆ, ਉਹ ਸਾਡੇ ਇਲੈਕਸ਼ਨ ਨਹੀਂ ਹੋਣ ਦੇ ਰਹੀ। ਇਹ ਗੱਲ ਚਿੰਤਤ ਕਰ ਰਹੀ ਹੈ।
ਇਹ ਗੱਲ ਚਿੰਤਤ ਕਰ ਰਹੀ।
ਹਾਂ ਹਾਂ,
ਬਾਕੀ ਜਿਹੜੀਆਂ ਮਤਲਬ ਕੁਛ ਕੋਈ ਨਵੀਂ ਧਿਰ ਬਣਾ ਰਿਹਾ, ਕੋਈ ਪੁਰਾਣੀ, ਉਹਦੇ ਤੋਂ ਸਾਰੇ ਤੋਂ ਤੁਸੀਂ ਬਣਨੀਆਂ ਨੇ।
ਮੈਂ ਕਿਹਾ ਜੀ ਇਹ ਧਿਰਾਂ ਬਣਨੀਆਂ ਨੇ, ਇਹਨਾਂ ਨੂੰ ਕੋਈ ਨਹੀਂ ਰੋਕ ਸਕਦਾ।
ਹੂੰ
ਤੁਸੀਂ ਇੱਕ ਇੱਕ ਬੰਦੇ ਨੂੰ ਖੁਸ਼ ਨਹੀਂ ਕਰ ਸਕਦੇ, ਤੁਸੀਂ ਇੱਕ ਇੱਕ ਬੰਦੇ ਨੂੰ ਇਹ ਪਾਵਰ ਨਹੀਂ ਦੇ ਸਕਦੇ ਤੇ ਮੇਰੇ ਭਵਿੱਖ ਦਾ ਫੈਸਲਾ ਤੂੰ ਕਰ, ਜੇ ਤੁਸੀਂ ਕੁਝ ਕਰਨਾ ਤੇ।
ਜੀ। ਹੂੰ ਜੀ।
ਇਹ ਤੇ ਧਿਰਾਂ ਬਣਨੀਆਂ ਨੇ, ਇਹ ਤੇ ਸੰਗਤ ਦਾ ਫੈਸਲਾ।
ਹਾਂ।
ਸੰਗਤ ਜਿਹੜੀ ਆ ਉਹ ਇੰਨੇ ਸਾਲਾਂ ਦੀ ਜੇ ਪਛਾਣ ਨਹੀਂ ਸਕੇ ਕਿ ਰਣਜੀਤ ਸਿੰਘ ਕੌਣ ਹੈ, ਫਲਾਨਾ ਕੌਣ ਹੈ, ਢੀਂਗਰਾ ਕੌਣ ਹੈ, ਕਿਹਦੀ ਕੀ ਔਕਾਤ ਹੈ, ਪੰਥ ਨੂੰ ਕੀ ਦੇਣਾ ਆ, ਤੇ ਫਿਰ ਅਸੀਂ ਵੀ ਕੀ ਕਰ ਸਕਦੇ ਹਾਂ?
ਇਸ ਨੂੰ ਲੈ ਕੇ ਤੁਸੀਂ ਗਵਰਨਰ ਨੂੰ ਹੁਣ ਮਿਲੇ ਹੋ?
ਨਹੀਂ, ਗਵਰਨਰ ਨੂੰ ਨਹੀਂ ਮਿਲਿਆ। ਗਵਰਨਰ ਨੂੰ ਭਾਈ ਸਾਹਿਬ ਗੱਲ ਮੁੱਕਦੀ ਆਉਂਦੀ ਆ ਹੋਮ ਮਿਨਿਸਟਰ ਤੇ।
ਜੀ।
ਹੋਮ ਮਿਨਿਸਟਰ ਦਾ ਚਿੱਤ ਕਰੂਗਾ ਤੇ ਇੱਥੇ ਇਲੈਕਸ਼ਨ ਉਹਨਾਂ ਦਾ ਨਹੀਂ ਹੋਣੀ ਹੈ, ਤੇ ਸਿੱਖਾਂ ਨੇ ਫੈਸਲਾ ਕਰਨਾ ਵੀ ਜੇ ਨਹੀਂ ਕਰਾਉਂਦੇ ਇਲੈਕਸ਼ਨ ਤੇ ਅਸੀਂ ਇਹਨਾਂ ਨਾਲ ਕਿਵੇਂ ਨਜਿੱਠਣਾ,
ਹੂੰ
ਤੇ ਪ੍ਰਬੰਧਕ ਕਮੇਟੀ ਬਾਰੇ ਅਸੀਂ ਕੀ ਕਰਨਾ, ਇਹ ਤੇ ਸਿੱਖਾਂ ਨੇ ਸੋਚਣਾ ਤੇ ਜਾਂ ਸੈਂਟਰ ਸਰਕਾਰ ਨੇ ਸੋਚਣਾ ਵੀ ਸਿੱਖਾਂ ਦਾ ਹੱਕ ਹੈ ਤੇ ਉਹਨੂੰ ਦੇਣਾ ਹੈ ਤੇ ਕਦੋਂ ਦੇਣਾ, ਇਹ ਦੋ ਗੱਲਾਂ ਨੇ।
ਤੁਹਾਡੀ ਜਥੇਬੰਦੀ ਦਾ ਜਿਹੜਾ ਮੁੱਢਲਾ ਕੋਈ ਢਾਂਚਾ ਬਣਿਆਗਾ, ਉਹਨੇ ਕਦੇ ਤੁਹਾਨੂੰ ਇਹ ਕਿਹਾ ਵੀ ਆਪਾਂ ਜਾ ਕੇ ਸੈਂਟਰ ਨੂੰ ਇੱਕ ਵਾਰੀ ਮਿਲੀਏ, ਕੋਈ ਮੈਮੋਰੈਂਡਮ ਜੋ ਇੱਕ ਲੀਗਲ?
ਨਹੀਂ, ਅਸੀਂ ਦੇਖੋ ਕਹਿੰਦੇ ਅਸੀਂ ਮੈਂ ਤੇ ਵਿਰਸੇ ਦੇ ਘਰ ਚਲੇ ਗਿਆ ਤੇ ਤੁਸੀਂ ਖਹਿੜਾ ਨਹੀਂ ਛੱਡਦੇ, ਜਦੋਂ ਮੈਂ ਹੋਮ ਮਿਨਿਸਟਰ ਦੇ ਚਲੇ ਗਿਆ ਉਦੋਂ ਕੀ ਕਰੋਗੇ?
ਨਹੀਂ, ਫੇਰ ਤਾਂ ਨਹੀਂ ਕੋਈ ਕੁਛ।
ਸਾਨੂੰ ਤੇ ਆਪ ਹੀ ਡਰ ਲੱਗਦਾ ਨਾ।
ਜੇ ਤੁਸੀਂ ਨਹੀਂ, ਤੁਸੀਂ ਮੈਮੋਰੈਂਡਮ ਦੇਣ ਜਾਓਗੇ ਜਾਂ ਕੋਈ ਉਹੋ ਜਿਹੀ ਗੱਲ?
ਨਹੀਂ, ਮੈਮੋਰੈਂਡਮ ਅਸੀਂ ਸੜਕ ਤੇ ਦਿੱਤਾ ਸੀ ਗਵਰਨਰ ਨੂੰ ਤੇ ਉਹ ਐਸਡੀਐਮ ਲੈਣ ਆਇਆ ਸੀ।
ਹਾਂ ਹਾਂ,
ਹਾਂਜੀ, ਬੜੇ ਬੜੇ ਪਾਸਿਓਂ ਜਿਹੜੇ ਤੀਰ ਛੱਡਦੇ ਹੋ ਨਾ ਤੁਸੀਂ ਜਿਹੜੇ, ਉਹ ਫਿਰ ਸਾਨੂੰ ਝੱਲਣੇ ਪੈਂਦੇ ਆ ਵਾਰ-ਵਾਰ।
ਮਤਲਬ ਤੁਸੀਂ ਨਹੀਂ, ਜੇ ਤੁਸੀਂ ਦੱਸ ਕੇ ਜਾਓਗੇ ਫਿਰ ਤਾਂ ਉਹਦੇ 'ਚ ਕੋਈ ਨਹੀਂ ਵੀ ਅਸੀਂ ਐਸਜੀਪੀਸੀ।
ਨਾ ਜੀ ਨਾ, ਇਹ ਸਭ ਸਰਕਾਰਾਂ ਨੂੰ, ਸਭ CID ਆ, ਸਾਰਿਆਂ ਨੂੰ ਪਤਾ ਮੈਂ ਕਿੱਥੇ ਖੜਾ, ਦੂਸਰੇ ਕਿੱਥੇ ਖੜੇ ਨੇ, ਹੋਣਾ ਕੀ ਚਾਹੀਦਾ, ਹੋ ਕੀ ਰਿਹਾ।
ਹੂੰ
ਇਹ ਹੁਣ ਆਪਣੀ ਉਹ ਨਫਾ ਨੁਕਸਾਨ ਜਿਹੜਾ ਸੋਚ ਰਹੇ ਨੇ, ਉਹ ਜਿੱਦਣ ਉਹਨਾਂ ਨੂੰ ਉਹਦਾ ਆਈਡੀਆ ਹੋ ਗਿਆ ਉਦਣ ਉਹ ਇਲੈਕਸ਼ਨ ਕਰਾ ਦੇਣਗੇ।
ਜੀ। ਹੂੰ
ਜੇ ਨਹੀਂ ਕਰਾਉਣਗੇ ਤਾਂ ਸਿੱਖ ਉਹਨਾਂ ਨੂੰ ਦੱਸਣਗੇ ਵੀ ਤੁਹਾਡੀ ਥਾਂ ਕੀ ਆ ਪੰਜਾਬ 'ਚ।
ਹੂੰ ਜਿਵੇਂ
ਫਿਰ ਅਸੀਂ ਵਿਹਲੇ ਹੀ ਆ, ਫਿਰ ਇਹੀ ਕੰਮ ਕਰਾਂਗੇ ਅਸੀਂ।
ਜੇ ਆਪਾਂ ਪਿਛਲੇ 6 ਮਹੀਨਿਆਂ ਦੀ ਗੱਲ ਕਰੀਏ, ਆਪਾਂ 2 ਤੋਂ 3 ਇੰਟਰਵਿਊ ਕੀਤੇ ਹੋਣੇ ਆ।
ਹਾਂ ਹਾਂ, ਹਾਂਜੀ ਹਾਂਜੀ।
ਜਿਵੇਂ ਆਪਾਂ ਨੂੰ ਉਦੋਂ ਬਹੁਤ ਪਹਿਲਾਂ, ਜਦੋਂ 6 ਮਹੀਨੇ ਪਹਿਲਾਂ ਜਾਂ 8 ਮਹੀਨੇ ਪਹਿਲਾਂ ਲੱਗਦਾ ਸੀ ਵੀ ਚੋਣ ਹੋਣ ਵਾਲੀ ਹੈ ਜਾਂ ਬਹੁਤ ਤੇਜ਼ੀ ਨਾਲ ਕੁਝ ਕੰਮ ਹੋ ਰਿਹਾ, ਐਕਟੀਵਿਟੀ ਦਿਖ ਰਹੀ ਸੀ, ਸਰਕਾਰ ਵੀ ਕਹਿ ਰਹੀ ਸੀ, ਹੋਰ ਲੋਕ ਵੀ ਕਹਿ ਰਹੇ ਸੀਗੇ ਵੋਟਾਂ ਸਹੀ ਬਣਾਓ, ਫੋਟੋ ਲਾਓ, ਆਹ ਚੀਜ਼ ਦਿਓ, ਉਹਦੇ 'ਚ ਕੁਝ ਗਲਤੀਆਂ ਵੀ ਸੀ ਉਹ ਸੁਧਾਰੋ। ਹੁਣ ਤੁਹਾਨੂੰ ਅੱਜ ਦੀ ਘੜੀ ਲੱਗਦਾ ਵੀ ਵੋਟ ਹਜੇ ਬਹੁਤ ਦੂਰ ਆ, ਮਤਲਬ ਐਸਜੀਪੀਸੀ ਚੋਣ ਦੂਰ ਆ?
ਨਹੀਂ ਨਹੀਂ, ਇਹ ਤੇ ਕਿਸੇ ਟਾਈਮ ਵੀ ਆ ਸਕਦੀ ਹੈ, ਕਿਉਂਕਿ ਹੁਣ ਜਿਹੜਾ ਪ੍ਰੋਸੈਸ ਸੀਗਾ ਵੋਟਾਂ ਦਾ, ਉਹ ਪਹਿਲਾਂ ਬਣੀਆਂ 17 ਕੁ ਲੱਖ, ਤੇ ਇਲੈਕਸ਼ਨ ਕਮਿਸ਼ਨ ਹੀ ਕਹਿੰਦਾ ਕਿ ਮੈਂ 17 ਲੱਖ ਵੋਟਾਂ ਨਾਲ ਕਿਵੇਂ ਇਲੈਕਸ਼ਨ ਕਰਾ ਲਿਆ।
ਹੂੰ ਜੀ ਜੀ, 17 ਲੱਖ। ਹਾਂ, ਠੀਕ ਆ।
ਤੇ ਅਸੀਂ ਸਹਿਮਤ ਸੀ ਉਹਦੇ ਨਾਲ, ਉਹਨਾਂ ਫਿਰ ਟਾਈਮ ਦਿੱਤਾ, ਫਿਰ ਅਸੀਂ ਜ਼ੋਰ ਲਾਇਆ, ਫਿਰ ਨਹੀਂ ਬਣੀਆਂ, ਫਿਰ 27 ਲੱਖ ਤੇ ਜਾ ਕੇ ਰੋਕੀ ਗੱਡੀ।
ਹਾਂ। ਹੂੰ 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 ਜੀ।
ਫਿਰ ਉਹਨੇ ਇਲੈਕਸ਼ਨ ਕਮਿਸ਼ਨ ਨੇ ਸਰਕਾਰ ਨੂੰ ਦੁਹਾਈ ਪਾਈ ਵੀ ਤੁਸੀਂ ਇਹ ਇਲੈਕਸ਼ਨ ਆ, ਕੋਈ ਮਜ਼ਾਕ ਤੇ ਹੈ ਨਹੀਂ, ਵੀ ਤੁਸੀਂ ਪਟਵਾਰੀਆਂ ਦੀ ਡਿਊਟੀਆਂ ਲਾਓ, ਤੁਸੀਂ ਜਿਹੜੀਆਂ
ਹਾਂ, ਡਿਊਟੀ, ਹਾਂ, ਪਟਵਾਰੀਆਂ ਦੀਆਂ ਡਿਊਟੀਆਂ ਲੱਗੀਆਂ, ਹੋਰ ਲੱਗੀਆਂ। ਹਾਂ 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 ਜੀ।
ਆਂਗਣਵਾੜੀ ਜੀ।
ਬੀਬੀਆਂ, ਆਂਗਣਵਾੜੀ ਬੀਬੀਆਂ, ਉਹਨਾਂ ਦੀ ਡਿਊਟੀ ਲਾਓ, BL ਦੀ ਡਿਊਟੀ ਲਾਓ।
ਹਾਂ ਜੀ।
ਫਿਰ ਉਹਨਾਂ ਨੇ ਲਾਈਆਂ ਤੇ ਉਹ ਇਲੈਕਸ਼ਨ ਹੁਣ ਜਿਹੜੀ 50 ਲੱਖ ਤੋਂ ਉੱਤੇ ਵੱਧ ਗਈ ਆ ਵੋਟ।
ਹੂੰ
ਤੇ ਹੁਣ ਉਹਨਾਂ ਨੇ ਜਿਹੜੇ ਹੁਣ ਸਾਡੇ ਜਿਹੜੇ ਸਿੱਖ ਨੇ ਉਹ ਰਾਹ ਰੋਕਣ ਲਈ ਵੀ ਇਹ ਵੀ ਗਲਤ ਹੈ, ਇਹ ਵੀ ਗਲਤ ਹੈ, ਵੀ ਤੁਹਾਨੂੰ ਮੌਕਾ ਦਿੱਤਾ, ਤੁਸੀਂ ਗਲਤੀ ਦੱਸੋ ਉਹਨਾਂ ਨੂੰ।
ਹੂੰ
ਗਲਤੀਆਂ ਲਿਖ ਕੇ ਤੇ ਉਹ ਗਲਤੀਆਂ ਜਿਹੜੀਆਂ ਫਾਈਲ ਬਣੂਗੀ ਤੇ ਨਿਕਲ ਜਾਣਗੀਆਂ, ਉਹ ਤਾਂ ਸਾਡੀ ਗਲਤੀ ਆ ਨਾ।
ਜੀ। ਹੂੰ
ਉਹਦੇ ਵਿੱਚ ਹੁਣ ਜਿੱਦਣ ਉਹ ਫਾਈਲ ਜਿਹੜੀ ਆ ਕੰਪਲੀਟ ਹੋ ਜਾਂਦੀ ਆ, ਐਲਾਨ ਹੋ ਜਾਂਦਾ, ਉਹਦੇ ਬਾਅਦ ਤੇ ਫਿਰ ਇਹ ਐਲਾਨ ਹੋਣਾ ਚਾਹੀਦਾ ਹੁੰਦਾ ਆ ਕਿ ਇਸ ਤਰੀਕ ਨੂੰ ਤੁਹਾਡੀ ਪੋਲਿੰਗ ਹੋਊਗੀ।
ਜੀ। ਹੂੰ
ਕੋਈ ਪ੍ਰੋਸੈਸ ਰਹਿ ਨਹੀਂ ਜਾਂਦਾ ਹੋਰ।
ਹੂੰ
ਉਹਨੂੰ 15 ਦਿਨ 20 ਦਿਨ ਇਸ ਕਰਕੇ ਕਹਿ ਸਕਦੇ ਵੀ ਇਸ ਮਹੀਨੇ 'ਚ ਇਹ ਹੁੰਦਾ, ਇਸ ਮਹੀਨੇ 'ਚ ਇਹ ਹੁੰਦਾ, ਇਸ ਮਹੀਨੇ 'ਚ ਪੇਪਰ ਹੁੰਦੇ, ਇਸ ਮਹੀਨੇ 'ਚ ਵਾਢੀ ਹੁੰਦੀ ਆ, ਤੇ ਉਹ ਦੇਖ ਸਕਦੇ ਆ। ਨਹੀਂ ਤੇ ਇਹ ਇਲੈਕਸ਼ਨ ਕਰਾਉਣੇ ਚਾਹੀਦੇ ਆ।
ਜੀ। ਸਿੰਘ ਸਾਹਿਬ, ਤੁਸੀਂ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਸਾਬਕਾ jathedar ਗਿਆਨੀ Ranjit Singh. ਅੱਗੇ ਫੇਰ ਹਾਜ਼ਰ ਹੁੰਦੇ ਹਾਂ ਕਿਸੇ ਹੋਰ ਸ਼ਖਸੀਅਤ ਦੇ ਨਾਲ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।